ਉਹ ਮਹਿਲ ਜਿੱਥੇ ਕਦੀ ਸਿੱਖ ਰਾਜ ਦਾ ਮਹਾਬਲੀ ਰਾਜਾ ਮਹਾਰਾਜਾ ਰਣਜੀਤ ਸਿੰਘ ਰਿਹਾ ਕਰਦਾ ਸੀ, ਅੱਜ ਇੱਕ ਖੰਡਰ ਦਾ ਰੂਪ ਧਾਰਨ ਕਰ ਗਿਆ। ਇਸ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਦੂਜਾ ਘਰ ਕਿਹਾ ਜਾਂਦਾ ਹੈ। ਇੱਥੇ ਮਹਾਰਾਜਾ ਰਣਜੀਤ ਸਿੰਘ ਮਈ ਅਤੇ ਜੂਨ ਦੀਆਂ ਛੁੱਟੀਆਂ ਲਾਹੌਰ ਦਰਬਾਰ ਤੋਂ ਬਿਨਾਂ ਇੱਥੇ ਆ ਕੇ ਦੀਨਾਨਗਰ ਦੀ ਧਰਤੀ ਤੇ ਕੱਟਦੇ ਸੀ।
ਅਤੇ ਜਦੋਂ ਗਰਮੀਆਂ ਦੇ ਦੋ ਮਹੀਨੇ ਬਾਦਸ਼ਾਹ ਨੇ ਇੱਥੇ ਆਉਣਾ ਤਾਂ ਇਸ ਕਰਕੇ ਇਹਨੂੰ ਸਰਕਾਰੇ ਖਾਲਸਾ ਦੀ ਗਰਮੀਆਂ ਦੀ ਰਾਜਧਾਨੀ ਹੋਣ ਦਾ ਵੀ ਮਾਣ ਪ੍ਰਾਪਤ ਹੋਇਆ। ਸੋ ਇਹ ਬੜੀ ਇਤਿਹਾਸਕ ਇਮਾਰਤ ਆ, ਜਿੱਥੇ ਬਹੁਤ ਸਾਰੀਆਂ ਸੰਧੀਆਂ, ਬੜੇ ਬੜੇ ਵੱਡੇ ਲਾਹੌਰ ਦਰਬਾਰ ਦੇ ਫੈਸਲੇ, ਸ਼ੇਰੇ ਪੰਜਾਬ ਇੱਥੇ ਦਰਬਾਰ ਲਾਉਂਦੇ ਸਨ। ਕਿੰਨੇ ਕੁ ਸਾਡੇ ਸਿੱਖ ਵਿਦਵਾਨ ਜਾਂ ਜਿਹੜੇ ਸਾਡੇ ਨੁਮਾਇੰਦੇ ਨੇ ਉਹ ਇੱਥੇ ਕਦੀ ਆਏ ਨੇ?
ਸਿੱਖ ਰਾਜ ਦੇ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਦੇ ਮਹਿਲ ਪਹੁੰਚੇ ਆ, ਜਿੱਥੇ ਮਹਾਰਾਜਾ ਰਣਜੀਤ ਸਿੰਘ ਮਈ ਅਤੇ ਜੂਨ ਦੀਆਂ ਛੁੱਟੀਆਂ ਲਾਹੌਰ ਦਰਬਾਰ ਤੋਂ ਬਿਨਾਂ ਇੱਥੇ ਆ ਕੇ ਦੀਨਾਨਗਰ ਦੀ ਧਰਤੀ ਤੇ ਕੱਟਦੇ ਸੀ। ਇਸ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਦੂਜਾ ਘਰ ਕਿਹਾ ਜਾਂਦਾ ਹੈ ਤੇ ਦੂਜੀ ਰਾਜਧਾਨੀ ਕਿਹਾ ਜਾਂਦਾ ਹੈ। ਪਰ ਅੱਜ ਇੱਥੋਂ ਦੇ ਹਾਲਾਤ ਕੀ ਨੇ? ਇਸ ਉਹ ਮਹਿਲ ਜਿੱਥੇ ਕਦੀ ਸਿੱਖ ਰਾਜ ਦਾ ਮਹਾਬਲੀ ਰਾਜਾ ਮਹਾਰਾਜਾ ਰਣਜੀਤ ਸਿੰਘ ਰਿਹਾ ਕਰਦਾ ਸੀ, ਅੱਜ ਇੱਕ ਖੰਡਰ ਦਾ ਰੂਪ ਧਾਰਨ ਕਰ ਗਿਆ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਹਵੇਲੀ, ਜਿਹੜੀ ਕਦੇ ਹਵੇਲੀ ਇੱਥੇ ਅੰਗਰੇਜ਼, ਅਫਗਾਨਿਸਤਾਨ ਦੇ ਰਾਜੇ ਤੇ ਬਹੁਤ ਸਾਰੇ ਬਹੁਤ ਸਾਰੀਆਂ ਸੰਧੀਆਂ, ਬਹੁਤ ਸਾਰੀਆਂ ਸੁਲ੍ਹਾ ਇਸ ਜਗ੍ਹਾ ਤੇ ਹੋਈਆਂ ਤੇ ਤੁਹਾਨੂੰ ਦਿਖਾਉਂਦੇ ਹਾਂ। ਪਰ ਅੱਜ ਇਹ ਜਗ੍ਹਾ ਖੰਡਰ ਦਾ ਰੂਪ ਧਾਰਨ ਕਰ ਗਈ ਹੈ ਔਰ ਇੱਥੋਂ ਦੀ ਹਿਸਟਰੀ ਬਾਰੇ, ਇੱਥੋਂ ਦਾ ਕੀ ਕੀ ਇੱਥੇ ਹੋਇਆ, ਕੀ ਕੀ ਮਹਾਰਾਜਾ ਰਣਜੀਤ ਸਿੰਘ ਨੇ ਉਪਲਬਧੀਆਂ ਇੱਥੇ ਖੱਟੀਆਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਭਾਜੀ ਇੰਦਰਜੀਤ ਸਿੰਘ ਹਰਪੁਰਾ, ਡੀ ਪੀ ਆਰ ਓ ਗੁਰਦਾਸਪੁਰ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਇੱਥੋਂ ਬਾਰੇ ਦੱਸੋ ਜੀ, ਇਹ ਜਗ੍ਹਾ ਕੀ ਹੈ ਤੇ ਇਹ ਬਿਲਡਿੰਗ ਅੱਜ ਇੰਨੀ ਖਸਤਾ ਕਿਉਂ ਗਈ?
ਇਹ ਜਿਹੜੀ ਬਿਲਡਿੰਗ ਹੈ ਇਹਨੂੰ ਬਾਰਾਂਦਰੀ ਕਿਹਾ ਜਾਂਦਾ ਵਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕੋਈ ਅਠਾਰਾਂ ਸੌ ਬਾਰਾਂ ਤੋਂ ਬਾਅਦ ਇਹ ਜਿਹੜੀ ਜਦੋਂ ਕਨ੍ਹਈਆ ਮਿਸਲ ਦਾ ਇਲਾਕਾ ਫਤਿਹ ਕੀਤਾ ਉਹਨਾਂ ਨੇ, ਕਬਜ਼ੇ 'ਚ ਕੀਤਾ ਆਪਣੇ 'ਚ, ਉਦੋਂ ਇਹਨਾਂ ਨੇ ਇੱਥੇ ਦੀਨਾਨਗਰ ਵਿਖੇ ਬਣਾਈ। ਦੀਨਾਨਗਰ ਸ਼ਹਿਰ ਜਿਹੜਾ ਵਾ ਸਤਾਰਾਂ ਸੌ ਤੀਹ 'ਚ ਇੱਕ ਅਦੀਨਾ ਬੇਗ ਮੁਗਲਾਂ ਦੇ ਟਾਈਮ ਇੱਕ ਸੂਬੇਦਾਰ ਹੋਇਆ ਵਾ, ਜਿਹੜਾ ਲਾਹੌਰ ਦਾ ਪਹਿਲੋਂ ਸੂਬੇਦਾਰ ਸੀ, ਬਾਅਦ 'ਚੋਂ ਕਦੀ ਪਹਿਲੋਂ ਜਲੰਧਰ ਦਾ ਸੂਬੇਦਾਰ ਸੀ, ਬਾਅਦ 'ਚ ਉਹ ਲਾਹੌਰ ਦਾ ਸੂਬੇਦਾਰ ਵੀ ਬਣਿਆ ਕਿਸੇ ਟਾਈਮ ਆਪਣੀ ਮੌਤ ਤੋਂ ਥੋੜ੍ਹਾ ਚਿਰ ਪਹਿਲੋਂ।
ਜਲੰਧਰ ਦਾ ਸੀ, ਬਿਲਕੁਲ
ਸੋ ਉਹਨੇ ਸਤਾਰਾਂ ਸੌ ਤੀਹ ਦੇ ਵਿੱਚ ਇਹ ਇਹ ਸ਼ਹਿਰ ਵਸਾਇਆ ਸੀ ਤਾਂ ਆਪਣੇ ਨਾਂ 'ਤੇ ਅਦੀਨਾ ਦੇ ਨਾਂ 'ਤੇ ਆਪਣਾ ਇਹਦਾ ਨਾਂ ਨਗਰ ਰੱਖਿਆ, ਨਾਂ ਰੱਖਿਆ ਅਦੀਨਾ ਨਗਰ। ਬਾਅਦ ਸਮੇਂ ਦੇ ਨਾਲ ਐੜਾ ਮਾਈਨਸ ਹੋ ਗਿਆ ਅਤੇ ਅਦੀਨਾ ਤੋਂ ਦੀਨਾ ਰਹਿ ਗਿਆ।
ਦੀਨਾ ਰਹਿ।
ਸੋ ਆਪਾਂ ਵਾਪਸੀ ਦੀ ਗੱਲ ਕਰੀਏ, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਇਹ ਇਲਾਕਾ ਆਪਣੇ ਰਾਜ ਦੇ ਵਿੱਚ ਮਿਲਾਇਆ ਤਾਂ ਉਹਨਾਂ ਨੇ ਇਹ ਇਲਾਕਾ ਬਹੁਤ ਖੂਬਸੂਰਤ ਸੀ। ਇੱਥੇ ਅੰਬਾਂ ਦੇ ਬਾਗ ਬੜੇ ਹੁੰਦੇ ਸਨ, ਵੱਡੀ ਗੱਲ ਕਿ ਇੱਥੋਂ ਜਿਹੜਾ ਪਹਾੜ ਆ ਉਹ ਬੜੀ ਲਾਗੇ ਆ, ਮੁਕਾਬਲਤਨ ਲਾਹੌਰ ਦੇ ਇਹਦਾ ਟੈਂਪਰੇਚਰ ਵੀ ਥੋੜ੍ਹਾ ਜਿਹਾ ਘੱਟ ਆ। ਜੇ ਸਪੋਜ਼ ਕਰੋ ਵੀ ਲਾਹੌਰ ਪੈਂਤੀ ਡਿਗਰੀ ਹੋਵੇ ਤਾਂ ਇੱਥੇ ਦੋ ਡਿਗਰੀ ਟੈਂਪਰੇਚਰ ਵੀ ਘੱਟ ਹੁੰਦਾ ਵਾ। ਸੋ ਇੱਕ ਤਾਂ ਮੌਸਮ ਦੇ ਪੱਖੋਂ ਬੜਾ ਵਧੀਆ ਰਮਣੀਕ ਇਲਾਕਾ ਸੀ, ਪਲੱਸ ਮਹਾਰਾਜਾ ਰਣਜੀਤ ਸਿੰਘ ਜਿਹੜੇ ਇੱਧਰ ਦੇ ਪਹਾੜੀ ਰਾਜ ਸੀ, ਜਿਹੜੇ ਜਿੱਦਾਂ ਕਸ਼ਮੀਰ ਹੋ ਗਿਆ, ਇੱਧਰ ਦੇ ਕਾਂਗੜਾ ਜਾਂ ਹੋਰ ਜਿਹੜੇ ਪਹਾੜੀ ਖਿੱਤੇ ਸੀ ਜੇ ਜਿਨ੍ਹਾਂ 'ਤੇ ਸਿੱਖ ਰਾਜ ਰਿਹਾ, ਸੋ ਉਹਨਾਂ 'ਤੇ ਨਜ਼ਰ ਰੱਖਣ ਲਈ ਵੀ ਇੱਕ ਬੜਾ ਫੌਜੀ ਨੁਕਤਾ ਨਿਗਾਹ ਤੋਂ ਵੀ ਇੱਕ ਬੜਾ ਅਹਿਮ ਟਿਕਾਣਾ ਸੀ। ਸੋ ਮਹਾਰਾਜ ਸਾਹਿਬ ਨੇ ਇੱਥੇ ਇੱਕ ਵੱਡੀ ਫੌਜੀ ਛਾਉਣੀ ਸਥਾਪਿਤ ਕੀਤੀ, ਪਲੱਸ ਇੱਥੇ ਉਹਨਾਂ ਨੇ ਇਹ ਇਹ ਬਾਰਾਂਦਰੀ ਆਪਣੀ ਰਿਹਾਇਸ਼ ਵਾਸਤੇ ਬਣਾਈ। ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੀ ਅਕਾਲ ਚਲਾਣਾ ਉਹਨਾਂ ਦਾ ਅਠਾਰਾਂ ਸੌ ਉਨਤਾਲੀ 'ਚ ਹੁੰਦਾ।
ਬਿਲਕੁਲ।
ਅਠਾਰਾਂ ਸੌ ਅਠੱਤੀ 'ਚ ਅਕਾਲ ਚਲਾਣੇ ਤੋਂ ਇੱਕ ਸਾਲ ਪਹਿਲਾਂ ਵੀ ਉਹਨਾਂ ਨੇ ਹਰ ਮਈ ਅਤੇ ਜੂਨ ਦੇ ਜਿਹੜੇ ਦੋ ਮਹੀਨੇ ਸੀ ਉਹ ਇੱਥੇ ਆ ਕੇ ਬਤੀਤ ਕਰਦੇ ਸੀ। ਅਤੇ ਜਦੋਂ ਗਰਮੀਆਂ ਦੇ ਦੋ ਮਹੀਨੇ ਬਾਦਸ਼ਾਹ ਨੇ ਇੱਥੇ ਆਉਣਾ ਤਾਂ ਇਸ ਕਰਕੇ ਇਹਨੂੰ ਸਰਕਾਰੇ ਖਾਲਸਾ ਦੀ ਗਰਮੀਆਂ ਦੀ ਰਾਜਧਾਨੀ ਹੋਣ ਦਾ ਵੀ ਮਾਣ ਪ੍ਰਾਪਤ ਹੋਇਆ। ਸੋ ਇਹ ਬੜੀ ਇਤਿਹਾਸਕ ਇਮਾਰਤ ਆ ਜਿੱਥੇ ਬਹੁਤ ਸਾਰੀਆਂ ਸੰਧੀਆਂ, ਬੜੇ ਬੜੇ ਵੱਡੇ ਲਾਹੌਰ ਦਰਬਾਰ ਦੇ ਫੈਸਲੇ ਸ਼ੇਰੇ ਪੰਜਾਬ ਇੱਥੇ ਦਰਬਾਰ ਲਾਉਂਦੇ ਸਨ। ਸੋ ਇਹ ਬੜਾ ਤਵਾਰੀਖੀ ਇਹ ਇਮਾਰਤ ਹੈ।
ਪਰ ਮੈਂ ਸਭ ਤੋਂ ਪਹਿਲਾਂ ਗੱਲ ਕਰਦਾ ਵੀ ਤੁਸੀਂ ਜਦੋਂ ਖੋਜ ਕੀਤੀ ਜਾਂ ਜਿਵੇਂ ਬਾਅਦ ਚੋਂ ਦੇਖਭਾਲ ਵੱਲ ਵੀ ਗਏ, ਇਹ ਕਿੰਨੀ ਜਗ੍ਹਾ ਸੀ? ਪਰ ਜਿਹੜਾ ਮਹਿਲ ਦੇਖਦੇ ਹਾਂ, ਇਹ ਇੱਥੋਂ ਬੁਰਜੀ ਤੋਂ ਲੈ ਕੇ ਇੱਥੋਂ ਤੱਕ ਦਿਖਦਾ, ਇਹ ਤਕਰੀਬਨ ਕੋਈ ਆਪਸ 'ਚ ਕੋਈ ਸੱਠ ਸੱਤਰ ਮੀਟਰ ਹੋਊਗਾ ਵੱਧ ਤੋਂ ਵੱਧ ਇੰਨਾ ਏਰੀਆ, ਪਰ ਇਹ ਨਾਲ ਨਾਲ ਘੇਰੇ ਘੇਰੇ ਖਾਲੀ ਜਗ੍ਹਾ ਹੈ।
ਇਹ ਬਿਲਕੁਲ ਜੀ, ਇਹ ਜਿੱਦਾਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਕਿ ਸ਼ੇਰੇ ਪੰਜਾਬ ਨੇ ਇਹ ਇਲਾਕਾ ਕਨ੍ਹਈਆ ਮਿਸਲ ਦਾ ਪਹਿਲੋਂ ਇਲਾਕਾ ਸੀ, ਉਦੋਂ ਜਦੋਂ ਆਪਣੇ ਰਾਜ 'ਚ ਮਿਲਾਇਆ ਅਤੇ ਸ਼ੇਰੇ ਪੰਜਾਬ ਨੇ ਬਹੁਤ ਸਾਰੇ ਇਲਾਕੇ ਜਿਹੜੇ ਆਪਣੇ ਰਾਜ ਦੇ ਸੀ ਆਪਣੇ ਸਰਦਾਰਾਂ ਨੂੰ, ਜਿਨ੍ਹਾਂ ਨੇ ਬੜੇ ਬੜੇ ਮੁਹਿੰਮਾਂ 'ਚੋਂ ਸਾਥ ਦਿੱਤਾ ਸੀ ਉਹਨਾਂ ਦਾ, ਉਹਨਾਂ ਨੂੰ ਜਦੋਂ ਕਿ ਜੰਗ 'ਚ ਮਹਾਰਾਜਾ ਕਿਸੇ ਤੋਂ ਖੁਸ਼ ਹੁੰਦਾ ਸੀ ਤਾਂ ਉਹਨੂੰ ਜਗੀਰ ਦੇ ਦਿੰਦੇ ਸੀ।
ਬਿਲਕੁਲ।
ਸੋ ਰਣਜੀਤ ਸਿੰਘ ਆਪ ਵੀ ਕਹਿੰਦੇ ਵੀ ਮੈਂ ਮਤਲਬ ਜਿਹੜਾ ਵੀ ਮੈਨੂੰ ਕਿਤੇ ਕਲਾ ਜਾਂ ਕਿਤੇ ਬਹਾਦਰੀ ਦਿਖਦੀ ਮੈਂ ਉਹਦਾ ਸਨਮਾਨ ਕਰਦਾ। ਸੋ ਉਹਨਾਂ ਨੇ ਇਹ ਜਿਹੜਾ ਦੀਨਾਨਗਰ ਦਾ ਇਲਾਕਾ ਸੀ, ਉਹਨਾਂ ਦਾ ਇੱਕ ਸਰਦਾਰ ਸੀ ਲਹਿਣਾ ਸਿੰਘ ਮਜੀਠੀਆ, ਸੋ ਉਹਨਾਂ ਨੂੰ ਇਹ ਜਿਹੜਾ ਇਲਾਕਾ ਸੀ ਜਗੀਰ ਦਿੱਤੀ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਣਾ ਹੁੰਦੇ ਆ, ਲਾਹੌਰ ਦਰਬਾਰ ਦਸਾਂ ਕੁ ਸਾਲਾਂ 'ਚ ਜਦੋਂ ਢਹਿ ਢੇਰੀ ਸਾਰਾ ਹੋ ਜਾਂਦਾ, ਅੰਗਰੇਜ਼ ਕਬਜ਼ਾ ਕਰਦੇ ਆ।
ਢਹਿ ਢੇਰੀ ਹੋ ਜਾਂਦਾ।
ਸੋ ਇਹ ਜਿਹੜੀ ਇਹ ਇਲਾਕਾ ਜਿਹੜਾ ਵਾ, ਇਹ ਰਿਆਸਤ ਜਿਹੜੀ ਜਗੀਰ ਸੀ, ਇਹ ਇਹ ਲਹਿਣਾ ਸਿੰਘ ਮਜੀਠੀਆ ਦੀ ਸੀ। ਉਹਨਾਂ ਤੋਂ ਅੱਗੇ ਉਹਨਾਂ ਦਾ ਇੱਕ ਬੇਟਾ ਸੀ ਦਿਆਲ ਸਿੰਘ ਮਜੀਠੀਆ, ਇਕਲੌਤਾ ਪੁੱਤਰ ਸੀ, ਉਹਨਾਂ ਦੇ ਕੋਲ ਆ ਗਈ। ਅੰਗਰੇਜ਼ਾਂ ਦੇ ਨਾਲ ਉਹਨਾਂ ਦੀ ਸਹਿਮਤੀ ਸੀ, ਉਹ ਉਹਨਾਂ ਨੇ ਉਹਨਾਂ ਦੀ ਬਰਕਰਾਰ ਰੱਖੀ। ਬਹੁਤ ਸਾਰੇ ਸਰਦਾਰ ਜਿਨ੍ਹਾਂ ਵਿਰੋਧ ਕੀਤਾ, ਅੰਗਰੇਜ਼ਾਂ ਨੇ ਉਹਨਾਂ ਦੀ ਜਿਹੜੀ ਜਗੀਰ ਸੀ ਉਹ ਆਪਣੇ ਕਬਜ਼ੇ 'ਚ ਵੀ ਲੈ ਲਈ। ਸੋ ਇਹ ਦਿਆਲ ਸਿੰਘ ਮਜੀਠੀਆ, ਕਿਉਂਕਿ ਉਹਨਾਂ ਦੀ ਅਗਾੜੀ ਔਲਾਦ ਕੋਈ ਨਹੀਂ ਸੀ, ਉਹਨਾਂ ਨੇ ਇੱਕ ਟਰਸਟ ਬਣਾਈ ਸੀ ਦਿਆਲ ਸਿੰਘ ਮਜੀਠੀਆ ਟਰਸਟ ਜਿਹੜੀ ਸੀ, ਸੋ ਉਹ ਟਰਸਟ ਨੇ ਬਾਅਦ 'ਚ ਪਤਾ ਨਹੀਂ ਇੱਥੋਂ ਕੋਈ ਸ਼ਹਿਰ ਦੇ ਕੁਝ ਬੰਦੇ ਸੀ, ਉਹਨਾਂ ਨੇ ਕਿਵੇਂ ਟਰਸਟ ਨਾਲ ਮਿਲ ਮਿਲਾ ਕੇ ਜਿਹੜੀ ਜ਼ਮੀਨ ਆ ਹੁਣ ਪਬਲਿਕ ਪ੍ਰਾਪਰਟੀ ਬਣ ਗਈ ਆ।
ਇਹ ਜਿਹੜੀ ਬਾਹਰ ਜਿੱਥੇ ਬਾਗ ਲੱਗਿਆ, ਇਹ ਪਬਲਿਕ ਪ੍ਰਾਪਰਟੀ ਹੋ ਗਈ,
ਇਹ ਹੁਣ ਪਬਲਿਕ ਪ੍ਰਾਪਰਟੀ ਬਣ ਗਈ ਆ। ਜਿਹੜਾ ਆਹ ਅੱਜ ਆਹ ਜਿਹੜਾ ਸੋਲਾਂ ਕੁ ਮਰਲੇ ਦੇ ਵਿੱਚ ਮਹਿਲ ਆ, ਜਿਹੜਾ ਜਿਹੜਾ ਬਾਰਾਂਦਰੀ ਆ, ਇਹ ਸ਼ਾਇਦ ਜਿਹੜਾ ਰੈਵਨਿਊ ਰਿਕਾਰਡ ਆ ਉਹਦੇ 'ਚ ਸਰਕਾਰ ਦੀ ਆ।
ਪਰ ਇਹਦੀ ਦੇਖਭਾਲ ਤਾਂ ਕੋਈ ਨਹੀਂ ਹੋਈ,
ਦੇਖਭਾਲ ਇੱਦਾਂ ਹੀ ਆ ਜੀ। ਵੇਖੋ, ਆਪਾਂ ਪਹਿਲੇ ਨੰਬਰ 'ਤੇ ਤਾਂ ਮੈਂ ਤਾਂ ਹਮੇਸ਼ਾ ਗੱਲ ਕਰਦਾ ਨਾ, ਆਪਾਂ ਕਿਸੇ 'ਤੇ ਦੋਸ਼ ਦੇਣ ਤੋਂ ਪਹਿਲਾਂ ਤਾਂ ਅਸੀਂ ਤਾਂ ਆਪਣੇ ਆਪ ਦੀ ਝਾਤੀ ਮਾਰਨੀ ਚਾਹੀਦੀ ਵੀ ਅਸੀਂ ਅਸੀਂ ਕਿੰਨੇ ਕਸੂਰਵਾਰ ਜਾਂ ਸਾਡਾ ਕੋਈ ਕਸੂਰ ਨਹੀਂ ਗਾ।
ਹੂੰ
ਕਿੰਨੇ ਕੁ ਸਾਡੇ ਸਿੱਖ ਵਿਦਵਾਨ ਜਾਂ ਜਿਹੜੇ ਸਾਡੇ ਨੁਮਾਇੰਦੇ ਨੇ ਉਹ ਇੱਥੇ ਕਦੀ ਆਏ ਨੇ? ਪਿੱਛੇ ਜੇ ਕੋਈ ਆਇਆ, ਜੇ ਆਇਆ ਹੁੰਦਾ ਤਾਂ ਫਿਰ ਆਹ ਹਾਲ ਨਹੀਂ ਹੋਣਾ।
ਕਦੀ ਨਹੀਂ ਆਇਆ ਕੋਈ
ਅਤੇ ਜੇ ਆ ਕੇ ਉਹਨਾਂ ਨੇ ਇਹਦੀ ਦੇਖਭਾਲ ਨਹੀਂ ਕੀਤੀ ਤਾਂ ਫਿਰ ਉਹਨਾਂ ਦਾ ਆਇਆਂ ਦਾ ਵੀ ਕੋਈ ਫਾਇਦਾ ਨਹੀਂ। ਇਹਦੀ ਇਹਦੀ ਦੇਖ
ਕੋਈ ਮੰਤਰੀ, ਕੋਈ ਸਰਕਾਰ ਕਦੀ ਨਹੀਂ ਆਈ।
ਹੋ ਸਕਦਾ ਪਹਿਲੋਂ ਆਏ ਵੀ ਹੋਣ, ਪਰ ਸਾਡੀ ਜਾਂਚ ਜਿੰਨਾ ਕੁ ਚਿਰ ਆਪਾਂ ਇੱਥੇ ਆ ਕੇ ਦੇਖਦੇ ਪਏ ਹਾਂ, ਜ਼ਿਆਦਾ ਅਸੀਂ ਥੋੜ੍ਹੀ ਆਵਾਜ਼ ਬੁਲੰਦ ਕਰਦੇ ਪਏ ਵੀ ਇਹਦੀ ਸਾਂਭ ਸੰਭਾਲ ਕਰੋ। ਕਿਉਂਕਿ ਮੈਂ ਤੁਹਾਨੂੰ ਰੀਸੈਂਟਲੀ ਦੱਸਦਾ, ਆਹ ਲੋਕ ਸਭਾ ਦੀ ਇਲੈਕਸ਼ਨ ਸੀ, ਸਾਡੇ ਸਨਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀਨਾਨਗਰ ਵਿਖੇ ਰੈਲੀ ਕਰਕੇ ਗਏ ਨੇ। ਚੌਦਾਂ ਮਈ ਦੀ ਸ਼ਾਇਦ ਦੇਣੀ, ਚੌਦਾਂ ਮਈ ਵੀਹ ਸੌ ਚੌਵੀ। ਮੋਦੀ ਸਾਹਿਬ ਦੀਨਾਨਗਰ ਦੀ ਧਰਤੀ 'ਤੇ ਸੰਬੋਧਨ ਕਰਦਿਆਂ ਉਹਨਾਂ ਨੇ ਬੜੀ ਫਖਰ ਨਾਲ ਗੱਲ ਇਹ ਕਹੀ ਆ ਕਿ ਦੀਨਾਨਗਰ ਦੀ ਧਰਤੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਧਰਤੀ। ਉਹਨਾਂ ਜ਼ਿਕਰ ਕੀਤਾ ਕਿ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਵੀ ਮੈਂ ਕਾਸ਼ੀ ਤੋਂ ਐਮ ਪੀ ਚੁਣਿਆ ਜਾਂਦਾ ਅਤੇ ਕਾਸ਼ੀ 'ਚ ਵਿਸ਼ਵਨਾਥ ਮੰਦਿਰ ਆ, ਬੜਾ ਇਤਿਹਾਸਕ ਪੁਰਾਣਕ ਉਹ ਮੰਦਿਰ ਆ, ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਸ ਮੰਦਿਰ ਦੀ ਸੇਵਾ, ਉਹਨੂੰ ਸੋਨੇ 'ਚ ਮੜਿਆ ਮੜ੍ਹਨ ਦੀ ਸੇਵਾ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ।
ਹੂੰ
ਅਤੇ ਮੋਦੀ ਸਾਹਿਬ ਉਹ ਉਹ ਕਹਿੰਦੇ ਵੀ ਮੈਂ ਬਤੌਰ ਐਮ ਪੀ ਕਾਸ਼ੀ ਦਾ ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਵਿਸ਼ੇਸ਼ ਤੌਰ ਜਦੋਂ ਵੀ ਯਾਦ ਕਰਦਾ ਉਹਨਾਂ ਨੂੰ ਧੰਨਵਾਦ ਕਰਦਾ। ਹੋ ਸਕਦਾ ਮੋਦੀ ਸਾਹਿਬ ਨੂੰ ਇਹ ਨਾ ਪਤਾ ਹੋਵੇ ਕਿ ਉਹ ਜਿਹੜਾ ਐਡਾ ਮਹਾਨ ਬਾਦਸ਼ਾਹ ਸੀ, ਉਹਦੀ ਜਿਹੜਾ ਆਪਣਾ ਮਹਿਲ ਆ ਜਾਂ ਬਾਰਾਂਦਰੀ ਆ, ਉਹਦੀਆਂ ਲੋਕੀ ਛੱਤਾਂ ਵੀ ਲਾਹ ਕੇ ਲੈ ਗਏ, ਉਹ ਕਿਸ ਹਾਲਤ ਵਿੱਚ ਆ।
ਹੋ ਸਕਦਾ ਉਹਨਾਂ ਨੂੰ ਪਤਾ ਹੀ ਨਾ ਹੋਵੇ, ਕਿਸੇ ਨੇ
ਬ- ਬਿਲਕੁਲ ਨਹੀਂ ਹੋ ਸਕਦਾ ਕੋਈ ਦੇਸ਼ ਦੇ ਪ੍ਰਧਾਨ ਮੰਤਰੀ ਆ।
ਜਾਣੂ ਨਾ ਕਰਾਇਆ ਹੋਵੇ ਇੱਥੋਂ
ਹਾਂ, ਉਹ ਉਹ ਵੇਖੋ, ਉਹ ਜਾਣੂ ਕਰਾਉਣਾ ਸਾਡੇ ਐਮ ਪੀਆਂ ਦਾ ਫਰਜ਼ ਸੀ, ਸਾਡੇ ਐਮ ਐਲ ਏ ਦਾ ਫਰਜ਼ ਸੀ, ਜਾਂ ਜਿਹੜੇ ਕੋਈ ਪਾਰਟੀ ਦੇ ਉਹਨਾਂ ਦੇ ਨੁਮਾਇੰਦੇ ਉਹਨਾਂ ਦਾ ਫਰਜ਼ ਸੀ।
ਐਮਪੀਆਂ ਦਾ।
ਸੋ ਉਹ ਕਿਤੇ ਨਾ ਕਿਤੇ ਕੋਈ ਗੈਪ ਰਹਿ ਗਿਆ। ਅਸੀਂ ਚਲੋ ਤੁਹਾਡੇ ਚੈਨਲ ਥਰੂ ਵੀ ਇਹ ਬੇਨਤੀ ਕਰਦੇ ਹਾਂ, ਜਿਹੜੇ ਉਹਨਾਂ ਦੇ ਕੋਈ ਅੱਗੇ ਉਹਨਾਂ ਦੇ ਨੁਮਾਇੰਦੇ ਨੇ ਉਹਨਾਂ ਨੂੰ ਵੀ ਬੇਨਤੀ, ਘੱਟੋ ਘੱਟ ਇਸ ਬਿਲਡਿੰਗ ਬਾਰੇ ਦੱਸੋ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇਕੱਲਾ ਸਿੱਖਾਂ ਦਾ ਬਾਦਸ਼ਾਹ ਨਹੀਂ। ਗੁਰਬਾਣੀ 'ਚ ਇੱਕ ਬੜੀ ਖੂਬਸੂਰਤ ਪੰ- ਪੰਕਤੀ ਆ, ਇਹ ਹੋਆ ਹਲੀਮੀ ਰਾਜ ਜੀਓ।
ਹੂੰ
ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਰਾਜ ਕੀਤਾ ਉਹ ਹਲੀਮੀ ਦਾ ਰਾਜ ਸੀ, ਜਿਹੜਾ ਗੁਰੂ ਸਾਹਿਬ ਦਾ ਸਰਬੱਤ ਦੇ ਭਲੇ ਦਾ ਕੰਸੈਪਟ ਸੀ ਉਹਦੇ ਉੱਤੇ ਪੂਰਾ ਉਹਨਾਂ ਨੇ ਮਤਲਬ ਆਪਣੇ ਵੱਲੋਂ ਯਤਨ ਕੀਤਾ ਕਿ ਉਹੋ ਜਿਹਾ ਰਾਜ ਭਾਗ ਦਿੱਤਾ ਜਾਵੇ।
ਬਿਲਕੁਲ।
ਸੋ ਉਹਨਾਂ ਨੇ ਵੇਖੋ ਸ੍ਰੀ ਦਰਬਾਰ ਸਾਹਿਬ ਆਪਾਂ ਸਾਰੇ ਜਾਣਦੇ ਹਾਂ, ਸ਼੍ਰੋਮਣੀ ਕਮੇਟੀ ਦਾ ਉੱਥੇ ਹੈੱਡਕੁਆਟਰ ਵੀ ਆ ਉੱਥੇ ਲਾਗੇ ਦਰਬਾਰ ਸਾਹਿਬ ਦੀ ਬਿਲਡਿੰਗ ਦੇ, ਉਹਦੀ ਸੇਵਾ ਵੀ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕਰਾਈ। ਆਪਾਂ ਇੱਥੇ ਕੋਈ ਲੀਡਰ ਥੋੜ੍ਹਾ ਜਿਹਾ ਵੀ ਕੰਮ ਕਰਦੇ ਤਾਂ ਉਹਦੇ ਕਿੰਨੇ ਗੁਣਗਾਨ ਕਰਦੇ ਆ।
ਹੂੰ
ਉਹ ਬਾਦਸ਼ਾਹ ਜਿਹਨੇ ਮਸਜਿਦਾਂ ਨੂੰ ਵੀ ਦਾਨ ਕੀਤਾ, ਮੰਦਰਾਂ ਨੂੰ ਸੋਨੇ 'ਚ ਮੜ੍ਹਤਾ, ਜਿਹਨੇ ਗੁਰਦੁਆਰਿਆਂ ਨੂੰ ਸੋਨੇ 'ਚ ਮੜ੍ਹਤਾ, ਅਤੇ ਉਹਦੀ ਜਿਹੜੀ ਆਪਣੇ ਮਹਿਲ ਦੀ ਹਾਲਤ ਉਹ ਇੱਦਾਂ ਦੀ ਹੋਵੇ, ਇਹ ਕਿਤੇ ਨਾ ਕਿਤੇ ਸਾਡੇ 'ਤੇ ਸਵਾਲ ਤਾਂ ਹੈਗਾ ਹੀ ਆ ਨਾ।
ਸਵਾਲ ਤਾਂ ਹੈ ਜੀ।
ਅਤੇ ਇਹ ਇਹ
ਪਰ ਆਪਾਂ ਹੁਣ ਮਹਿਲ ਦੀ ਗੱਲ ਕਰਾਂਗੇ।
ਹਾਂਜੀ,
ਇਹ ਜਿਹੜੀ ਤੁਸੀਂ ਇਹ ਪਿੱਛੇ ਦੱਸ ਰਹੇ ਸੀ ਮੈਨੂੰ, ਇਹ ਕਢਾਈਆਂ ਨੇ ਜਾਂ ਇਹ ਜੋ ਵੀ ਮੀਨਾਕਾਰੀ ਹੈ, ਇਸ ਸਾਰੀ ਪੁਰਾਤਨ ਉਸੇ ਵੇਲੇ ਦੀ?
ਇਹ ਸਾਰੀ ਹੈ ਜੀ ਉਦੋਂ ਦੀ ਜਿਹੜੀ ਇਹ ਇਹਨੂੰ ਫਰੈਸਕੋ ਪੇਂਟਿੰਗ ਕਹਿੰਦੇ ਆ, ਇਹ ਇਹ ਬਿਲਕੁਲ ਉਦੋਂ ਦੀ ਆ। ਆ ਹਾਲਾਂਕਿ ਇਹ ਤੋਂ ਬਾਅਦ ਕੋਈ ਕਈ ਬਾਅਦ 'ਚ ਅੰਗਰੇਜ਼ਾਂ ਦਾ ਇੱਥੇ ਡੀ ਸੀ ਦਫ਼ਤਰ ਵੀ ਰਿਹਾ, ਹੋਰ ਵੀ ਕਈ ਕਈ ਥਾਂ ਉੱਦਾਂ ਵੀ ਪਿਆ ਰਿਹਾ, ਉਹ ਕਈਆਂ ਨੇ ਬਾਅਦ 'ਚ ਕਲੀਆਂ ਮਾਰੀਆਂ ਨਾ, ਬਾਅਦ 'ਚ ਪੇਂਟ ਵੀ ਕੀਤਾ, ਪਰ ਤੁਸੀਂ ਵੇਖ ਸਕਦੇ ਹੋ ਉਹਦੇ ਜਿਹੜੇ ਜੇ ਰੰਗ ਆ ਆ ਆ ਉੱਤੇ ਵੱਖਰਾ ਕੋਟ ਆ, ਪਰ ਆ ਜਿਹੜੀ ਥੱਲੇ ਇਹ ਉਹ ਹੀ ਆ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀ ਸਾਰਾ ਹੋਇਆ।
ਹੂੰ ਪਰ ਹੁਣ ਗੱਲ ਕਰਾਂਗੇ ਆਪਾਂ ਜਿੱਥੇ ਅੰਦਰ ਖੜੇ ਸੀ, ਇਹ ਜਗ੍ਹਾ ਇਹ ਜਗ੍ਹਾ ਬਾਰੇ ਦੱਸੋ ਵੀ ਇਹ ਜਗ੍ਹਾ ਬਹੁਤ ਖਾਸ ਹੈ।
ਇਹ 'ਚ ਮੈਂ ਤੁਹਾਨੂੰ ਦੱਸਦਾ ਜੀ, ਆਹ ਹੁਣ ਤਾਂ ਸਾਰਾ ਖੰਡਰ ਹੀ ਹੋ ਗਿਆ ਨਾ, ਜਿੱਦਾਂ ਛੱਤਾਂ ਹੀ ਕੋਈ ਨਹੀਂ ਆ।
ਬਿਲਕੁਲ,
ਤੁਸੀਂ ਇੱਕ ਤਾਂ ਇਹ ਲਾਓ ਵੀ ਬੜਾ ਹਵਾਦਾਰ ਇੱਥੇ ਹੁਣ ਵੀ ਖੜ੍ਹੇ ਆ, ਹਵਾ ਆ ਰਹੀ, ਜਦੋਂ ਇਹਦੇ ਦਰਵਾਜ਼ੇ ਖੁੱਲ੍ਹ ਜਾਂਦੇ ਹੋਣਗੇ ਜਾਂ ਜਦੋਂ ਛੱਤ ਪਈ ਹੋਊਗੀ ਠੰਡਾ ਵੀ ਹੋਊਗਾ।
ਹੁਣ ਵੀ ਖੜੇ ਹਵਾਦਾਰ ਹੈ।
ਅਤੇ ਆਹ ਜਿਹੜਾ ਥੱਲੇ ਵਾਲਾ ਸੀ, ਇੱਥੇ ਮਹਾਰਾਜਾ ਸਾਹਿਬ ਆਪਣੇ ਜਿਹੜੇ ਕੋਈ ਮੰਤਰੀ ਮੰਡਲ ਕੋਈ ਉਹ ਬੈਠ ਕੇ ਇੱਥੇ ਕੋਈ ਅੱਠਾਂ ਦਸਾਂ ਦੀ ਜਿਹੜੀ ਕੈਬਨਿਟ ਮੀਟਿੰਗ ਆਪਾਂ ਅੱਜ ਦੀ ਲੈਂਗੁਏਜ 'ਚ ਕਹਿ ਲਈਏ, ਉਹ ਕਰਦੇ ਸੀ ਇੱਥੇ। ਉੱਪਰ ਵਾਲਾ ਜਿਹੜਾ ਪੋਰਸ਼ਨ ਸੀ ਉਹ ਮਹਾਰਾਜ ਸਾਹਿਬ ਦਾ ਬੈੱਡਰੂਮ ਸੀ, ਜਿੱਥੇ ਉਹਨਾਂ ਰਾਤ ਬਤੀਤ ਕਰਦੇ, ਕਿਉਂਕਿ ਥੋੜ੍ਹਾ ਉੱਪਰ ਸੇਫਟੀ ਵੀ ਹੋ ਜਾਂਦੀ ਆ ਦੁਸ਼ਮਣ ਦੀ ਵੀ, ਉੱਦਾਂ ਵੀ ਕੋਈ ਕੀੜਾ ਪਤੰਗਾ ਵੀ ਹੈ ਨਾ, ਕੋਈ ਸੱਪ ਨਾ ਆ ਜਾਏ, ਉੱਪਰ ਉਹਨਾਂ ਦਾ ਬੈੱਡਰੂਮ ਸੀ।
ਬਿਲਕੁਲ,
ਸੋ ਆਲੇ ਦੁਆਲੇ ਤੁਸੀਂ ਵੇਖ ਸਕਦੇ ਜੇ ਇੱਕ ਬਰਾਂਦਾ ਬਣਿਆ ਵਾ ਅਤੇ ਇਹਦਾ ਸਾਰੇ ਖੁੱਲ੍ਹਾ ਹੋਇਆ ਇਹਦਾ, ਤਾਂ ਹਵਾਦਾਰ ਕਮਰਾ ਸਾਰਾ।
ਬਰਾਂਡਾ ਬਣਿਆ। ਭਾਈ ਮਹਾਰਾਜਾ ਰਣਜੀਤ ਸਿੰਘ ਦਾ ਲਾਹੌਰ ਦਰਬਾਰ ਇੰਨਾ ਸੋਹਣਾ ਸੀ, ਪਰ ਇੱਥੇ ਆ ਕੇ ਬਣਾਉਣ ਦੀ ਕੀ ਲੋੜ ਪੈ ਗਈ?
ਇੱਥੇ ਇੱਕ ਤਾਂ ਉਹਨਾਂ ਦਾ ਰਾਜ ਬਹੁਤ ਵੱਡਾ ਹੈ, ਲਾਹੌਰ ਬਹਿ ਕੇ ਇੰਨੇ ਸਾਰੇ ਇਲਾਕੇ 'ਤੇ ਨਜ਼ਰ ਰੱਖਣੀ ਉਹ ਸੰਭਵ ਵੀ ਨਹੀਂ ਹੁੰਦੀ ਕਿਸੇ ਵੇਲੇ। ਸੋ ਇੱਕ ਤਾਂ ਜਿਹੜੇ ਇੱਧਰ ਪਹਾੜੀ ਰਾਜੇ ਮੈਂ ਪਹਿਲਾਂ ਜ਼ਿਕਰ ਕੀਤਾ, ਪਹਾੜੀ ਇਲਾਕਿਆਂ 'ਤੇ ਨਜ਼ਰ ਇੱਥੋਂ ਰੱਖਣੀ ਲਾਹੌਰ ਦੇ ਮੁਕਾਬਲਤਨ ਬਹੁਤ ਸੌਖੀ ਸੀ।
ਹੂੰ
ਸੋ ਇੱਕ ਮੌਸਮ ਦਾ ਫਰਕ ਸੀ, ਲਾਹੌਰ ਦਾ ਅਤੇ ਦੀਨਾਨਗਰ ਦਾ ਟੈਂਪਰੇਚਰ ਦਾ ਫਰਕ ਆ। ਹੁਣ ਤਾਂ ਚਲੋ ਆਪਾਂ ਰੁੱਖ ਵੱਢ ਤੇ, ਜਦੋਂ ਇੱਥੇ ਇੱਧਰ ਸਾਰੇ ਅੰਬਾਂ ਦੇ ਬਹੁਤ ਸਾਰੇ ਬਾਗ ਹੁੰਦੇ ਸੀ, ਅੰਬ ਆ ਹੁਣ ਵੀ ਤੁਸੀਂ ਆਪਾਂ ਦੇਖ ਰਹੇ ਭਾਵੇਂ ਲੀਚੀ ਦਾ ਹੀ ਇੱਥੇ ਬਾਗ ਆ, ਚਲੋ ਇਹ ਇਤਫਾਕ ਆ ਨਾ, ਅਜੇ ਵੀ ਇਸ ਜਗ੍ਹਾ 'ਤੇ ਬਾਗ ਹੀ ਆ। ਆ ਬਾਗ ਹੋਣ ਦੇ ਕਰਕੇ ਵੇਖੋ ਕਿੱਡੀ ਵਧੀਆ ਲੱਗਦੀ ਬਾਰਾਂਦਰੀ, ਭਾਵੇਂ ਖੰਡਰ ਵੀ ਆ।
ਹਾਂ ਬਿਲਕੁਲ, ਖੰਡਰ ਵੀ।
ਸੋ ਇੱਕ ਤਾਂ ਰੀਜਨ ਇਹਦਾ ਇਹ ਸੀ ਵੀ ਇਹਦਾ ਇਲਾਕੇ ਦਾ ਫਰਕ ਸੀ, ਮੌਸਮ ਦਾ ਫਰਕ ਸੀ। ਦੂਜਾ ਇੱਥੋਂ ਦੀ ਇੱਕ ਬਾਦਸ਼ਾਹੀ ਨਹਿਰ ਲੰਘਦੀ ਸੀ, ਜਿਹੜੀ ਬਾਦਸ਼ਾਹ ਸ਼ਾਹਜਹਾਂ ਨੇ ਆਪਣੇ ਕਾਰਜਕਾਲ 'ਚ ਉਹਨੇ ਲਾਹੌਰ 'ਚ ਜਿਹੜਾ ਸ਼ਾਲੀਮਾਰ ਬਾਗ ਆ ਉਹਨੂੰ ਪਾਣੀ ਦੇਣ ਲਈ ਇੱਕ ਰਾ ਰਾਵੀ ਦਰਿਆ 'ਚੋਂ ਮਾਧੋਪੁਰ ਤੋਂ ਇੱਕ ਨਹਿਰ ਕੱਢੀ ਸੀ, ਜਿਹੜੀ ਵਾਇਆ ਦੀਨਾਨਗਰ ਬਟਾਲੇ ਦੀ ਥੋੜ੍ਹਾ ਸਾਈਡ ਤੋਂ ਫਿਰ ਅੱਗੇ ਅਜਨਾਲੇ ਵੱਲ ਦੀ ਪੁਲ ਕੰਜਰੀ ਵੱਲ ਦੀ ਹੋ ਕੇ ਲਾਹੌਰ ਨੂੰ ਜਾਂਦੀ।
ਹੂੰ
ਸੋ ਉਸ ਨਹਿ- ਇਹ ਨਹਿਰ ਇੱਥੋਂ ਦੀ ਵੀ ਲੰਘਦੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਉਹ ਨਹਿਰ ਦੇ ਕੰਢੇ ਵੇਖਿਆ ਵੀ ਇੱਥੇ ਮਤਲਬ ਆਪਾਂ ਜੇ ਬਾਗ ਲਾਵਾਂਗੇ ਤਾਂ ਉਹਨੂੰ ਪਾਣੀ ਦੇਣਾ ਸੌਖਾ ਹੋਏਗਾ। ਫਿਰ ਇੱਕ ਪਾਣੀ ਦੇ ਲਾਗੇ ਵੈਸੇ ਕੋਈ ਚੀਜ਼ ਬਣੀ ਹੋਵੇ, ਪਾਣੀ ਵਗਦਾ ਹੋਵੇ ਤਾਂ ਨਾ ਇੱਕ ਆਪਣਾ ਹੀ ਮਾਹੌਲ ਹੁੰਦਾ।
ਹੂੰ ਆਪਣੇ ਮਾਹੌਲ ਹੁੰਦਾ।
ਸੋ ਉਹਨਾਂ ਨੇ ਇ- ਇੱਕ ਇਹ ਵੀ ਵੇਖਿਆ ਵੀ ਇਹ ਇੱਥੋਂ ਨਹਿਰ ਲੰਘਦੀ ਵਾ ਲਾਗੋਂ ਦੀ, ਸੋ ਉਹਨਾਂ ਨੇ ਇੱਥੇ ਬਾਰਾਂਦਰੀ ਬਣਾਈ ਤੇ ਦੋ ਮਹੀਨੇ ਗਰਮੀਆਂ ਦੇ ਮਹਾਰਾਜ ਸਾਹਿਬ ਇੱਥੇ ਬਤੀਤ ਕਰਦੇ ਆ।
ਅੱਛਾ, ਫਿਰ ਉਹ ਨਹਿਰ ਦੀ ਅੱਗੇ ਕਹਾਣੀ ਕੀ ਸੀ ਵੀ ਫਿਰ ਉਹ ਕਹਿੰਦੇ ਨਹਿਰ ਸਿੱਧੀ ਵੀ ਕੀਤੀ ਗਈ ਕਿਸੇ ਵੇਲੇ ਅੰਗਰੇਜ਼ਾਂ ਵੱਲੋਂ, ਫਿਰ ਉਹਦੇ ਚੋਂ ਜਿਹੜਾ ਦਰਬਾਰ ਸਾਹਿਬ ਦੇ ਜਲ ਨੂੰ ਨਹਿਰ ਵੀ ਗਈ ਅੱਗੇ ਉਹ।
ਬਿਲਕੁਲ ਜੀ, ਉਹ ਉਹ ਨਹਿਰ ਦੀ ਵੀ ਇੱਕ ਆਪਣੀ ਸਟੋਰੀ ਹੈ, ਇੱਕ ਆਪਣੀ ਕਹਾਣੀ ਹੈ ਜਿਹੜੀ ਸ਼ਾਹਜਹਾਨ ਨੇ ਆਪਣੇ ਕਾਰਜਕਾਲ 'ਚ ਬਣਾਈ। ਜਿਵੇਂ ਮੈਂ ਦੱਸਿਆ ਵੀ ਉਹਨਾਂ ਦਾ ਮਕਸਦ ਸੀ ਵੀ ਲਾਹੌਰ ਦੇ ਵਿੱਚ ਇੱਕ ਬਾਗ ਬਣਾਇਆ ਜਾਵੇ। ਸ਼ਾਹਜਹਾਨ ਨੇ ਆਪਾਂ ਜਾਣਦੇ ਤਾਜ ਮਹਿਲ ਵੀ ਬਣਾਇਆ। ਉਹ ਇਹੋ ਜਿਹੇ ਸ਼ੌਂਕੀ ਕੰਮ ਕਰਨ ਦੇ ਹੈ ਨਾ, ਉਹ ਕਲਾ ਵਾਲੇ ਕੰਮ ਕਰਨ ਦੇ, ਉਹ ਬਾਦਸ਼ਾਹ ਉਹਦੇ ਜਾਣੇ ਜਾਂਦੇ ਆ।
ਬਿਲਕੁਲ
ਸੋ ਜਦੋਂ ਉਹਨਾਂ ਨੇ ਲਾਹੌਰ 'ਚ ਇੱਕ ਬਾਗ ਬਣਾਉਣ ਦੀ ਸੋਚੀ ਤੇ ਫਿਰ ਉਦੋਂ ਵੇਖੋ, ਉਦੋਂ ਟਿਊਬਵੈੱਲ ਅੱਜ ਦੇ ਜ਼ਮਾਨੇ ਵਾਂਗ ਹੈ ਨਹੀਂ, ਖੂਹ ਹੈਗੇ ਸੀ, ਪਰ ਉਹ ਇੰਨਾ ਵੱਡਾ ਖੂਹ ਨਾਲ ਵੀ ਸਿੰਚਾਈ ਕਰਨੀ ਉਸਦਾ ਔਖਾ ਲੱਗਦਾ ਹੋਊਗਾ। ਲਾਹੌਰ ਦੇ ਨਾਲੋਂ ਸੱਜੇ ਬੰਨੇ ਲਾਹੌਰ ਦੇ ਰਾਵੀ ਦਰਿਆ ਲੰਘਦਾ, ਪਰ ਉੱਥੇ ਸਮੱਸਿਆ ਇਹ ਕਿ ਉਹ ਜਿਹੜਾ ਉਹ ਰਾਵੀ ਦਾ ਪਾਣੀ ਜਿਹੜਾ ਸੀ ਉਹ ਲਾਹੌਰ ਤੋਂ ਨੀਵਾਂ ਸੀ, ਉੱਥੇ ਪਾਣੀ ਆ ਨਹੀਂ ਸਕਦਾ।
ਬਿਲਕੁਲ ਲੰਘਦਾ।
ਬਾਦਸ਼ਾਹ ਨੇ ਆਪਣੇ ਇੰਜੀਨੀਅਰ ਉਸ ਸਮੇਂ ਦੇ ਜਿਹੜੇ ਸੀ ਉਹ ਬੁਲਾਏ। ਇੱਕ ਅਲੀ ਮਰਦਾਨ ਨਾਂ ਦਾ ਇੰਜੀਨੀਅਰ ਸੀ। ਸੋ ਉਹਨੇ ਇੱਕ ਨਕਸ਼ਾ ਬਣਾਇਆ, ਇੱਕ ਬਲੂ ਪ੍ਰਿੰਟ ਤਿਆਰ ਕੀਤਾ ਕਿ ਮਾਧੋਪੁਰ ਜਿਹੜਾ pathankot ਦੇ ਲਾਗੇ ਆ, ਉੱਥੋਂ ਇੱਕ ਨਹਿਰ ਕੱਢੀ ਜਾਵੇ ਜਿਹੜੀ ਲਾਹੌਰ ਤੱਕ ਪਾਣੀ ਲੈ ਕੇ ਆਵੇ, ਰਾਵੀ ਦਰਿਆ ਲਾਹੌਰ ਗਈ।
ਅੱਛਾ, pathankot ਤੋਂ ਚੱਲ ਕੇ ਤੇ ਲਾਹੌਰ ਹੈ।
ਸੋ ਉਹ ਨਹਿਰ 'ਤੇ ਕੰਮ ਹੋਇਆ। ਉਹ ਨਹਿਰ ਮਤਲਬ ਦੱਸਦੇ ਆ ਕਿ ਚਾਰ ਪੰਜ ਫੁੱਟ ਡੂੰਘੀ ਸੀ, ਕੋਈ ਕਿਤੋਂ ਵੀਹ ਫੁੱਟ ਚੌੜੀ, ਕਿਤੇ ਚਾਲੀ ਫੁੱਟ ਚੌੜੀ, ਇੱਦਾਂ ਕਰਕੇ ਕੋਈ ਨਹਿਰ ਬਣੀ, ਪਰ ਉਹ ਵਿੰਗੀ ਤਿੰਗੀ ਸੀ, ਕਿਤੇ ਐਂ ਨੂੰ ਚੱਲ ਗਈ, ਇੱਧਰ ਵਲ ਵਲੇਵੇਂ ਖਾਂਦੀ। ਗੱਲ ਕੀ, ਲਾਹੌਰ ਪਾਣੀ ਪਹੁੰਚ ਗਿਆ।
ਹੂੰ
ਬਾਦਸ਼ਾਹ ਨੇ ਬਾਗ ਲਵਾਇਆ, ਉਹ ਅੱਜ ਤੱਕ ਵੀ, ਮੈਂ ਤਾਂ ਚਲੋ ਲਾਹੌਰ ਗਿਆ ਨਹੀਂ, ਪਰ ਮੰਨਿਆ ਜਾਂਦਾ ਵੀ ਅੱਜ ਵੀ ਉਹ ਬਾਗ ਉੱਥੇ ਹੈਗਾ ਵਾ ਲਾਹੌਰ ਦੇ ਸ਼ਾਹੀ ਕਿਲ੍ਹੇ ਦੇ ਨਾਲ, ਅਤੇ ਬੜਾ ਖੂਬਸੂਰਤ ਬਾਗ ਆ। ਉਹਨੂੰ ਬਾਅਦ 'ਚ ਮਹਾਰਾਜਾ ਰਣਜੀਤ ਸਿੰਘ ਨੇ ਸ਼ਾਲਾ ਬਾਗ ਵੀ ਨਾਂ ਦਿੱਤਾ ਸੀ।
ਬਿਲਕੁਲ।
ਸੋ ਉਹ ਨਹਿਰ ਜਦੋਂ ਕਾਫੀ ਸਮਾਂ ਚੱਲਦੀ ਰਹੀ, ਪਾਣੀ ਇੱਥੋਂ ਰਾਵੀ ਦਰਿਆ ਦਾ ਲਾਹੌਰ ਪਹੁੰਚਦਾ ਰਿਹਾ। ਜਦੋਂ ਸਿੱਖ ਮਿਸਲਾਂ ਦਾ ਟਾਈਮ ਆਇਆ ਅਤੇ ਜਿਹੜਾ ਦਰਬਾਰ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਨੇ ਜਿਹੜਾ ਉਹਦਾ ਸਰੋਵਰ ਹੈ ਨਾ, ਅਤੇ ਨਹੀਂ ਦਰਬਾਰ ਸਾਹਿਬ ਅੰਮ੍ਰਿਤਸਰ, ਅੰਮ੍ਰਿਤਸਰ ਜਦੋਂ ਉਹਨਾਂ ਨੇ ਦਰਬਾਰ ਸਾਹਿਬ ਪਾਵਨ ਸਰੋਵਰ ਦੀ ਹੈ ਨਾ ਖੁਦਾਈ ਕੀਤੀ ਤਾਂ ਉੱਥੇ ਫਿਰ ਕੋਈ ਖੂਹ ਲਾਏ ਹੋਣਗੇ ਜਲ ਜਿਨ੍ਹਾਂ ਦੇ ਰਾਹੀਂ ਜਲ ਭਰਦਾ ਹੋਏਗਾ, ਬਾਕੀ ਬਰਸਾਤ ਦਾ ਪਾਣੀ ਵੀ ਉਹਦੇ 'ਚ ਜਮ੍ਹਾਂ ਹੁੰਦਾ ਸੀ।
ਹੂੰ ਤਰਨ ਤਾਰਨ ਸਾਹਿਬ ਗੁਰੂ ਘਰ ਆ ਅੰਮ੍ਰਿਤਸਰ ਦਾ।
ਸੋ ਦੱਸਦੇ ਆ ਇਤਿਹਾਸ 'ਚ ਜ਼ਿਕਰ ਹੁੰਦਾ ਕਿ ਜਦੋਂ ਸਿੱਖ ਮਿਸਲਾਂ ਦਾ ਟਾਈਮ ਸੀ ਤੇ ਇੱਕ ਵਾਰ ਕਿਤੇ ਬਾਰਿਸ਼ ਨਾ ਹੋਈ, ਬਾਰਿਸ਼ ਨਾ ਹੋਈ ਤੇ ਜਿਹੜਾ ਪਾਵਨ ਸਰੋਵਰ ਦਾ ਜਲ ਸੀ ਉਹ ਸੁੱਕ ਗਿਆ ਤੇ ਬੜੀ ਸਮੱਸਿਆ ਆਈ, ਕਿਉਂਕਿ ਸਿੱਖਾਂ ਦੀ ਹਰ ਜਿਹੜਾ ਵੀ ਮਤਲਬ ਹਰ ਧਰਮ ਦਾ ਹੀ ਉੱਥੇ ਜਾਂਦਾ ਹੈ ਨਾ ਮੱਥਾ ਟੇਕਣ।
ਬਿਲਕੁਲ।
ਸੋ ਆਸਥਾ ਦਾ ਕੇਂਦਰ ਹੈ ਸ੍ਰੀ ਦਰਬਾਰ ਸਾਹਿਬ। ਸੋ ਇਸ਼ਨਾਨ ਹੁਣ ਤਾਂ ਅਸੀਂ ਲੋਕ ਮਤਲਬ ਹਟ ਗਏ, ਨਹੀਂ ਤੇ ਪਹਿਲੋਂ ਜਿਹੜਾ ਵੀ ਜਾਂਦਾ ਸੀ, ਆਪਾਂ ਅਰਦਾਸ 'ਚ ਵੀ ਇਹੋ ਅਰਦਾਸ ਕਰਦੇ ਹਾਂ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਇਸ਼ਨਾਨ ਕਰਦੇ ਸੀ।
ਹਾਂ, ਦਰਸ਼ਨ ਇਸ਼ਨਾਨ।
ਹੁਣ ਜਦੋਂ ਜਲ ਸੁੱਕ ਗਿਆ ਤੇ ਉਹ ਉਹਨਾਂ ਨੇ ਜਿਹੜੇ ਉਸ ਸਮੇਂ ਦੇ ਜਿਹੜੇ ਕਾਰ ਮੁਖਤਾਰ ਸੀ, ਦਰਬਾਰ ਸਾਹਿਬ ਦੀ ਸੇਵਾ ਕਰਦੇ ਸੀ, ਉਹ ਸ਼ਾਇਦ ਕਹਿੰਦੇ ਕੋਈ ਉਦਾਸੀ ਉਦਾਸ ਸੰਪਰਦਾਇ, ਕਿਉਂਕਿ ਸਿੱਖ ਕਿਉਂਕਿ ਸਿੱਖ ਤੋਂ ਉਦੋਂ ਜੰਗਾਂ ਯੁੱਧਾਂ 'ਚ ਉਲਝੇ ਸੀ, ਜੰਗਲਾਂ ਦੇ ਵਿੱਚ ਹੈ ਨਾ, ਲੱਖੀ ਜੰਗਲਾਂ 'ਚ ਲੁਕੇ ਸੀ ਜਾਂ ਕਿੱਦਾਂ ਸੀ।
ਉਦਾਸੀਨ ਜਿਹੜੀ ਸੰਪਰਦਾਇ ਸੀ ਬਾਬਾ ਸ਼੍ਰੀ ਚੰਦ, ਜਿਨ੍ਹਾਂ ਦਾ ਅੱਜ ਵੀ ਸਥਾਨ ਲੰਗਰ ਹਾਲ ਕੋਲ। ਹਾਂ ਬਿਲਕੁਲ ਬਿਲਕੁਲ।
ਸੋ ਉਹਨਾਂ ਨੇ ਬੇਨਤੀ ਕੀਤੀ ਸਿੱਖ ਸਰਦਾਰਾਂ ਨੂੰ, ਉਦੋਂ ਸਿੱਖ ਮਿਸਲਾਂ ਦਾ ਦੌਰ ਸੀ, ਕਿ ਸਿੰਘੋ ਸਰਦਾਰੋ ਥੋੜ੍ਹਾ ਜਿਹਾ ਇੱਧਰ ਵੀ ਧਿਆਨ ਦਿਓ, ਐਰਕਾਂ ਬਰਸਾਤ ਨਾ ਹੋਣ ਕਰਕੇ ਜਿਹੜਾ ਪਾਵਨ ਸਰੋਵਰ ਦਾ ਜਲ ਸੁੱਕ ਗਿਆ ਵਾ, ਸੰਗਤਾਂ ਨੂੰ ਮੁਸ਼ਕਲ ਆ ਰਹੀ। ਸਿੱਖ ਸਰਦਾਰਾਂ ਨੇ ਉਦੋਂ ਤੱਕ ਕਾਫੀ ਇਲਾਕੇ ਆਪਣੇ ਅਧੀਨ ਕਰ ਲਏ ਸੀ, ਮਿਸਲਾਂ ਦਾ ਮਤਲਬ ਰਾਜ ਆ ਗਿਆ ਹੈ। ਸੋ ਉਹਨਾਂ ਨੇ ਆਖਿਆ ਵੀ ਗੱਲ ਬਿਲਕੁਲ ਠੀਕ ਆ, ਆਪਾਂ ਨੂੰ ਕੋਈ ਨਾ ਕੋਈ ਇਹਦਾ ਪੱਕਾ ਹੱਲ ਕਰਨਾ ਚਾਹੀਦਾ। ਫਿਰ ਉਹਨਾਂ ਨੇ ਇੱਕ ਵਿਉਂਤ ਬਣਾਈ ਕਿ ਉਹ ਜਿਹੜੀ ਬਾਦਸ਼ਾਹੀ ਨਹਿਰ ਸੀ ਜਿਹੜੀ ਸ਼ਾਹਜਹਾਂ ਵਾਲੀ, ਉਹ ਮਜੀਠੇ ਦੇ ਲਾਗੋਂ ਦੀ ਲੰਘਦੀ ਸੀ ਲਾਹੌਰ ਨੂੰ ਜਾਣ ਵਾਸਤੇ।
ਅੱਛਾ ਜੀ।
ਉਹਨਾਂ ਨੇ ਸੋਚਿਆ ਵੀ ਕਿਉਂ ਨਾ ਇੱਥੋਂ ਇੱਕ ਇੱਕ ਛੋਟੀ ਨਹਿਰ ਬਣਾਈ ਜਾਵੇ ਇਹਦੇ ਵਿੱਚੋਂ, ਤਾਂ ਉਹ ਜਿਹੜਾ ਜਲ ਆ ਇਹ ਰਾਵੀ ਦਰਿਆ ਦਾ ਉਹ ਉਹਦੇ 'ਚ ਜਾਵੇ। ਸੋ ਉਹ ਮਤਾ ਪੈ ਗਿਆ, ਸਾਰੇ ਸਰਦਾਰਾਂ ਦੀ ਸਹਿਮਤੀ ਬਣ ਗਈ। ਫਿਰ ਸਹਿਮਤੀ ਇੱਕ ਇਹ ਵੀ ਬਣੀ ਵੀ ਜਿਹੜੀ ਬਾਦਸ਼ਾਹੀ ਨਹਿਰ ਆ ਮਾਧੋਪੁਰ ਤੋਂ ਜਿੱਥੋਂ ਸ਼ੁਰੂ ਹੁੰਦੀ ਆ, ਜਿਹੜੇ ਜਿਹੜੇ ਸਰਦਾਰ ਦੇ ਇਲਾਕੇ 'ਚੋਂ ਲੰਘੂਗੀ ਉਹ ਆਪੋ ਆਪਣੇ ਇਲਾਕੇ ਦੀ ਉਹਦੀ ਸਾਫ਼ ਸਫਾਈ ਕਰਨ ਦਾ ਜ਼ਿੰਮੇਵਾਰ ਹੋਊਗਾ ਉਸ ਨਹਿਰ ਦਾ।
ਉਸ ਨਹਿਰ ਦਾ।
ਉਹ ਫਿਰ ਇੱਕ ਸੇਵਾ ਚੱਲੀ ਆ, ਹਰ ਸਰਦਾਰ ਨੇ ਆਪਣੇ ਜਿੰਨੀ ਵੀ ਵਿੱਤੀ ਕੋਈ ਲੱਗਾ ਉਹਦਾ ਪੈਸੇ ਲੱਗੇ ਆ, ਸੋ ਉਹਨਾਂ ਨੇ ਉਹ ਖੁਦਾਈ ਕਰਕੇ ਮਜੀਠੇ ਤੱਕ ਉਹ ਸਾਰੀ ਨਹਿਰ ਸਾਫ਼ ਕੀਤੀ। ਪਲੱਸ ਫਿਰ ਉਹਨਾਂ ਨੇ ਇੱਕ ਨਵੀਂ ਨਹਿਰ ਕੱਢੀ ਜਿਹੜੀ ਮਜੀਠੇ ਤੋਂ ਸਿੱਧੀ ਜਿਹੜੀ ਆਪਾਂ ਜਿਹੜਾ ਰਾਮਬਾਗ ਆਉਂਦਾ ਵਾ ਰਸਤੇ ਵਿੱਚ, ਅਤੇ ਉਹ ਮੁੜ ਕੇ ਦਰਬਾਰ ਸਾਹਿਬ ਸਰੋਵਰ 'ਚ ਗਈ।
ਅੰਮ੍ਰਿਤਸਰ
ਸੋ ਉਹ ਤੋਂ ਇੱਕ ਇਹ ਵੀ ਮੰਨਿਆ ਜਾਂਦਾ, ਫਿਰ ਅੱਗੇ ਇੱਕ ਹੋਰ ਨਹਿਰ ਕੱਢੀ ਜਿਹੜੀ ਤਰਨ ਤਾਰਨ ਸਾਹਿਬ ਜਿਹੜੀ ਸਰੋਵਰ, ਹਾਂ ਉਹ ਉਹਨੂੰ ਹੰਸਲੀ ਉਹਨੂੰ ਨਾਂ ਦਿੱਤਾ ਗਿਆ।
ਹੰਸਾਲੀ ਵਾਲੀ ਜਿਹਨੂੰ ਕਹਿ ਦਿੰਦੇ ਆ, ਹੰਸਲੀ, ਹਾਂ
ਸੋ ਇਹ ਇਹ ਜਿਹੜਾ ਦਰਿਆ ਰਾਵੀ ਦਾ ਪਾਣੀ ਸੀ ਉਹ ਪਾਵਨ ਸਰੋਵਰ ਅੰਮ੍ਰਿਤਸਰ ਜਿਹੜਾ ਦਰਬਾਰ ਸਾਹਿਬ ਉੱਥੇ ਉਹ ਅਜੇ ਵੀ ਜਾਂਦਾ।
ਅਜੇ ਵੀ ਆਉਂਦਾ।
ਉਹ ਹੁਣ ਮੈਂ ਦੱਸਦਾ, ਉਸ ਤੋਂ ਬਾਅਦ ਜਦੋਂ ਫਿਰ ਅੰਗਰੇਜ਼ ਰਾਜ ਆਉਂਦਾ, ਮਹਾਰਾਜਾ ਰਣਜੀਤ ਸਿੰਘ ਨੇ ਉਸੇ ਨਹਿਰ ਕੰਢੇ ਇੱਕ ਤਾਂ ਬਾਰਾਂਦਰੀ ਬਣਾਈ, ਸਮਰ ਪੈਲਸ ਬਣਾਇਆ। ਇੱਦਾਂ ਹੀ ਇੱਕ ਅੰਮ੍ਰਿਤਸਰ 'ਚ ਰਾਮਬਾਗ ਬਣਾਇਆ।
ਅੱਛਾ ਜੀ।
ਰਾਮਬਾਗ ਦੇ ਵਿੱਚ ਵੀ ਮਹਾਰਾਜ ਸਾਹਿਬ ਨੇ ਇੱਦਾਂ ਦੀ ਇੱਕ, ਇਹ ਤੋਂ ਹੀ ਖੂਬਸੂਰਤ ਆ ਖੈਰ ਉਹ, ਉੱਥੇ ਵੀ ਇੱਕ ਉਹਨਾਂ ਨੇ ਸਮਰ ਪੈਲਸ ਬਣਾਇਆ। ਸੋ ਇਹ ਦੋਵੇਂ ਜਿਹੜੇ ਉਹ ਉਹ ਨਹਿਰ ਨਾਲ ਵੀ ਉਹਨਾਂ ਦਾ ਲਿੰਕ ਬਣ ਗਿਆ। ਬਾਅਦ ਜਦੋਂ ਅੰਗਰੇਜ਼ ਰਾਜ ਆਉਂਦਾ ਵਾ ਅਤੇ ਜਦੋਂ ਸਿੱਖ ਜੰਗਾਂ ਹਾਰ ਜਾਂਦੇ ਆ, ਤੇ ਅੰਗਰੇਜ਼ਾਂ ਨੇ ਸੋਚਿਆ ਕਿ ਕੌਮ ਬੜੀ ਮਾਰਸ਼ਲ ਆ, ਜੇ ਇਹਨਾਂ ਨੂੰ ਆਪਾਂ ਘੋੜੇ ਦੀ ਕਾਠੀ ਤੋਂ ਨਾ ਲਾਹਿਆ ਤੇ ਇਹਨਾਂ ਨੇ ਪਤਾ ਨਹੀਂ ਸਾਨੂੰ ਫੇਰ ਕਦੋਂ ਇਹਨਾਂ ਨੇ ਸਾਡੀ ਸੰਘੀ ਨੂੰ ਹੱਥ ਪਾ ਲੈਣਾ ਤੇ ਫੇਰ ਉਹਨੂੰ ਦਬਲ ਲੈਣਾ।
ਬਿਲਕੁਲ। ਹੂੰ
ਸੋ ਉਹਨਾਂ ਨੇ ਬੜੀ ਇੱਕ ਨੀਤੀ ਤਹਿਤ ਕੰਮ ਕੀਤਾ। ਉਹਨਾਂ ਨੇ ਇੱਕ ਤਾਂ ਕਿਹਾ ਵੀ ਇਹਨਾਂ ਨੂੰ ਘੋੜਿਆਂ ਦੀਆਂ ਕਾਠੀਆਂ ਤੋਂ ਲਾਹੋ।
ਹੂੰ
ਉਹਨਾਂ ਨੇ ਇੱਕ ਇਨਾਮ ਰੱਖਤੇ ਵੀ ਜਿਹੜਾ ਘੋੜਾ ਦਊਗਾ, ਜਿਹੜਾ ਹਥਿਆਰ ਦਊਗਾ, ਉਹਨੂੰ ਰਕਮ ਤੈਅ ਕਰਤੀ ਤੇ ਕਾਇਦਾ ਵੀ ਪੜ੍ਹਾਈ ਨੂੰ ਵੀ ਤੋੜੋ ਤੇ ਇਹਨਾਂ ਨੂੰ ਆਪਣੇ ਇਤਿਹਾਸ ਨੂੰ ਵੀ ਤੋੜੋ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਬੰਨੇ ਲਾਓ।
ਇੱਕ ਕਿਤਾਬ ਕਾਇਦੇ ਦਾ ਵੀ ਜਿਹਨੂੰ ਕਹਿ ਦਿੰਦੇ।
ਉਹ ਕੀਤਾ ਤੇ ਫਿਰ ਉਹਨਾਂ ਆਖਿਆ ਵੀ ਹੁਣ ਵਿਹਲੇ ਬੜੇ ਆ, ਇਹਨਾਂ ਨੂੰ ਕਰੀਏ ਕੀ? ਫਿਰ ਉਹਨਾਂ ਨੇ ਆਖਿਆ ਵੀ ਚਲੋ ਇੱਕ ਨਹਿਰ ਬਣਾਓ, ਨਹਿਰ ਬਣਾਓ, ਥੋੜ੍ਹਾ ਪਾਣੀ ਦਿਓ, ਸਿੰਚਾਈ ਦੇ ਨਾਲ ਥੋੜ੍ਹਾ ਜਿਹਾ ਮਤਲਬ ਇਹਨਾਂ ਨੂੰ ਆਰੇ ਲਾਈਏ।
ਹੂੰ ਖੇਤੀਬਾੜੀ ਵੱਲ ਨੂੰ।
ਸੋ ਉਹ ਜਦੋਂ ਇੱਕ ਤਾਂ ਪਹਿਲੋਂ ਵੱਡਾ ਕੰਮ ਜਿਹੜਾ ਇਮੀਡੀਏਟ ਜਿਹੜੀ ਇੰਨੀ ਫੌਜ ਵਿਹਲੀ ਹੋਈ ਸੀ ਸਿੱਖ ਫੌਜ, ਉਹਨਾਂ ਨੂੰ ਜਿਹੜਾ ਇੱਕ ਉਹਨਾਂ ਨੇ ਇੱਕ ਸਰਵੇ ਪਾਸ ਕੀਤਾ, ਉਹ ਬਾਦਸ਼ਾਹੀ ਨਹਿਰ ਨੂੰ ਕਹਿੰਦੇ ਸਿੱਧੀ ਕਰਨਾ ਬਿਲਕੁਲ, ਉਹਦੇ ਸੂਏ ਜਾਂ ਹੋਰ ਦੀਆਂ ਬ੍ਰਾਂਚਾਂ ਬਣਾਉਣੀਆਂ। ਸੋ ਉਹਨਾਂ ਨੇ ਕੀ ਕੀਤਾ, ਜਿਹੜੀ ਬਾਦਸ਼ਾਹੀ ਨਹਿਰ ਜਿਹੜੀ ਤੇ ਸਿੱਧੀ ਜਾ ਰਿਹਾ ਸੀ ਜਿਹੜੀ ਲਾਈਨ, ਉਹ ਉਹਨਾਂ ਨੇ ਰੱਖ ਲਈ। ਜੇ ਕੋਈ ਵਿੱਚ ਇੱਧਰ ਜ਼ਿਆਦਾ ਵਲ ਵਲੇਵਾਂ ਸੀ ਉਹ ਉਹਨਾਂ ਨੇ ਬਾਹਰ ਕਰਤਾ, ਉੱਥੇ ਨਵੀਂ ਨਹਿਰ ਪਟਾ ਲਈ। ਉਹ ਨਹਿਰ ਦਾ ਉਹਨਾਂ ਨੇ ਨਾਂ ਰੱਖਿਆ ਅਪਰ ਬਾਰੀ ਦੁਆਬ ਨਹਿਰ, ਜਿਹਨੂੰ ਯੂ ਬੀ ਡੀ ਸੀ ਕਹਿੰਦੇ, ਅੱਜ ਵੀ ਉਹ ਨਹਿਰ ਚੱਲਦੀ ਹੈ।
ਬਿਲਕੁਲ,
ਸੋ ਉਹ ਨਹਿਰ ਦੀ ਇਹ ਕਹਾਣੀ ਆ ਵੀ ਬਾਦਸ਼ਾਹੀ ਨਹਿਰ ਤੋਂ ਯੂ ਬੀ ਡੀ ਸੀ ਤੱਕ ਪਹੁੰਚ ਗਈ।
ਯੂ ਬੀ ਡੀ ਸੀ।
ਸੋ ਉਹਦਾ ਜਦੋਂ ਅੰਗਰੇਜ਼ਾਂ ਅੰਗਰੇਜ਼ਾਂ ਨੇ ਫਿਰ ਆਪਣੇ ਰਾਜ ਦੇ ਵਿੱਚ ਜੇਠੂ ਵਾਲਿਆ ਅੰਮ੍ਰਿਤਸਰ ਤੋਂ ਪਹਿਲੋਂ ਬਟਾਲਾ ਰੋਡ 'ਤੇ ਪਿੰਡ, ਉੱਥੋਂ ਇੱਕ ਸੂਆ ਕੱਢਿਆ, ਉਹ ਜਿਹੜਾ ਪਾਣੀ ਲੈ ਕੇ ਤੇ ਉਹ ਉਹ ਹੰਸਲੀ 'ਚ ਪੈਂਦਾ ਸੀ ਤੇ ਫਿਰ ਦਰਬਾਰ ਸਾਹਿਬ ਦੇ ਸਰੋਵਰ ਜਾਂਦਾ ਸੀ।
ਬਿਲਕੁਲ। ਹੂੰ
ਉਹ ਤੋਂ ਬਾਅਦ ਹੁਣ ਤਾਰਾਂ ਵਾਲੇ ਪੁਲ ਜਿੱਥੇ ਪਹਿਲਾਂ ਬਿਜਲੀ ਘਰ ਉਹਨਾਂ ਨੇ ਲਾਇਆ ਸੀ
ਅੰਮ੍ਰਿਤਸਰ।
ਅੰਮ੍ਰਿਤਸਰ, ਉੱਥੋਂ ਦੀ ਉਹਦਾ ਅਜੇ ਵੀ ਜਿਹੜਾ ਪਾਣੀ ਦਾ ਕਨੈਕਸ਼ਨ ਆ ਜਿਹੜਾ ਸ੍ਰੀ ਦਰਬਾਰ ਸਾਹਿਬ ਦੇ ਪਾਵਨ ਸਰੋਵਰ ਦਾ, ਅਜੇ ਵੀ ਉੱਥੋਂ ਦੀ ਉਹ ਹੈਗਾ ਵਾ। ਸੋ ਨਹਿਰ ਦੀ ਤੇ ਇਹ ਕਹਾਣੀ ਹੈ
ਅੱਛਾ, ਆਪਾਂ ਇੱਥੋਂ ਦੀ ਗੱਲ ਕਰ ਰਹੇ ਵੀ ਕਹਿੰਦੇ ਕਿ ਜਿਹੜਾ ਆਪਣਾ ਅੰਗਰੇਜ਼ਾਂ ਦਾ ਪਹਿਲਾ ਡੀਸੀ ਸੀ ਉਹ ਵੀ ਇੱਥੇ ਆ ਕੇ ਬੈਠਿਆ ਸੀ।
ਜੀ। ਬਿਲਕੁਲ ਜੀ, ਜਦੋਂ ਅੰਗਰੇਜ਼ਾਂ ਨੇ ਪੰਜਾਬ 'ਤੇ ਪੂਰਨ ਤੌਰ 'ਤੇ ਕਬਜ਼ਾ ਕਰ ਲਿਆ ਤੇ ਉਹਨਾਂ ਨੂੰ ਆਪਣਾ ਰਾਜ ਪ੍ਰਬੰਧ ਚਲਾਉਣ ਲਈ ਕੋਈ ਬਿਲਡਿੰਗਾਂ ਤੇ ਚਾਹੀਦੀਆਂ ਸੀ, ਕਿਉਂਕਿ ਦਫ਼ਤਰ ਚਲਾਉਣੇ ਸੀ ਉਹਨਾਂ ਵੀ ਆਪਣੇ। ਸੋ ਉਹਨਾਂ ਨੇ ਜਦੋਂ ਇੱਕ ਅਪ੍ਰੈਲ ਅਠਾਰਾਂ ਸੌ ਉਣੰਜਾ 'ਚ ਪੰਜਾਬ ਨੂੰ ਜਦੋਂ ਆਪਣੇ ਪੂਰੇ ਕਬਜ਼ੇ 'ਚ ਕੀਤਾ, ਉਹਨਾਂ ਜ਼ਿਲ੍ਹਾ ਜ਼ਿਲ੍ਹੇ ਬਣਾਏ ਪਹਿਲੋਂ ਪੰਜਾਬ ਦੇ। ਜ਼ਿਲ੍ਹਿਆਂ ਦੇ ਵਿੱਚ ਉਹਨਾਂ ਇੱਕ ਪਹਿਲਾ ਇੱਕ ਇਹ ਵੀ ਜ਼ਿਲ੍ਹਾ ਬਣਾਇਆ ਅਦੀਨਾ ਨਗਰ,
ਅੱਛਾ, ਜ਼ਿਲ੍ਹਾ ਬਣਾਇਆ ਅਦੀਨਾ ਨਗਰ ਨੂੰ, ਗੁਰਦਾਸਪੁਰ ਨਹੀਂ ਬਣਾਇਆ।
ਅਦੀਨਾ ਨਗਰ ਗੁਰਦਾਸਪੁਰ ਜ਼ਿਲ੍ਹਾ ਨਹੀਂ ਬਣਾਇਆ, ਅਦੀਨਾ ਨਗਰ ਜ਼ਿਲ੍ਹਾ ਬਣਿਆ। ਤਾਂ ਉਹਨਾਂ ਨੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੀ, ਕਿਉਂਕਿ ਸਰ ਇਹੋ ਹੀ ਤਾਂ ਚੀਜ਼ਾਂ ਵਰਤਣੀਆਂ ਉਹਨਾਂ ਨੇ ਜੇਲ੍ਹਾਂ ਵਾਸਤੇ, ਉਹਨਾਂ ਨੇ ਥੋੜ੍ਹੇ ਅੰਗਰੇਜ਼ ਇਸ ਗੱਲੋਂ ਵੀ ਥੋੜ੍ਹਾ ਹੈਰਾਨ ਹੋਏ ਵੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਚ ਉਹਨਾਂ ਨੂੰ ਜੇਲ੍ਹਾਂ ਨਹੀਂ ਮਿਲੀਆਂ, ਜੇਲ੍ਹ ਨਹੀਂ ਸੀ ਹੈਗੀ।
ਇਹੀ ਵਰਤਣੀ ਸੀ, ਜੇਲ੍ਹ ਨਹੀਂ ਸੀ ਹੈਗੀ ਕੋਈ ਵੀ।
ਉਹ ਜੇ ਫਿਰ ਉਹਨਾਂ ਨੇ ਕਿਸੇ ਕਿਸੇ ਨੂੰ ਫੜ ਕੇ ਰੱਖਿਆ ਵੀ ਤਾਂ ਜਿਹੜੇ ਕਿਲ੍ਹੇ ਸੀ ਫਿਰ ਉਹਨਾਂ 'ਚ ਉਹਨਾਂ ਨੇ ਕੈਦ ਕੀਤਾ ਉਹਨਾਂ ਨੂੰ, ਜਿਹੜੇ ਜਿਨ੍ਹਾਂ ਨੂੰ ਆਪਣੇ ਵਿਰੋਧੀ ਸੀ ਜਾਂ ਜੋ ਵੀ।
ਹੂੰ
ਸੋ ਉਹਨਾਂ ਨੇ ਇਸ ਬਿਲਡਿੰਗ ਦੇ ਵਿੱਚ ਪਹਿਲਾ ਡੀ ਸੀ ਜਿਹੜਾ ਸੀ ਡਿਪਟੀ ਕਮਿਸ਼ਨਰ ਅਦੀਨਾ ਨਗਰ, ਉਹ ਇਸ ਦਫ਼ਤਰ ਦੇ ਵਿੱਚ ਆ ਕੇ ਇੱਕ ਅਪ੍ਰੈਲ ਅਠਾਰਾਂ ਸੌ ਉਣੰਜਾ ਨੂੰ ਇੱਥੇ ਬੈਠੇ।
ਮੈਂ ਦਰਸ਼ਕਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਇੱਕ ਨਾ ਸਾਹਮਣੇ ਬਿਲਕੁਲ ਥੜਾ ਬਣਿਆ, ਤੁਸੀਂ ਥੜਾ ਦੇਖ ਸਕਦੇ ਹੋ। ਇਹ ਦੇਖਣ ਨੂੰ ਤਾਂ ਇੱਕ ਬਹੁਤ ਛੋਟਾ, ਸ਼ਾਇਦ ਕੋਈ ਪੰਜ ਫੁੱਟ ਚੌੜਾ ਤੇ ਕੋਈ ਦੋ ਤਿੰਨ ਫੁੱਟ ਦੂਜੇ ਬੰਨੇ ਨੂੰ ਚੌੜਾਈ ਲੰਬਾਈ 'ਚ ਪੰਜ ਬਾਏ ਤਿੰਨ ਦਾ ਕੋਈ ਥੜਾ ਲੱਗਦਾ ਵਾ, ਪਰ ਇਹ ਅਸਲ 'ਚ ਮਹਾਰਾਜਾ ਰਣਜੀਤ ਸਿੰਘ ਦਾ ਤਖਤ ਸੀ, ਜਿੱਥੇ ਮਹਾਰਾਜਾ ਰਣਜੀਤ ਸਿੰਘ ਤਖਤ ਦੇ ਉੱਤੇ ਬੈਠ ਕੇ ਕਦੇ ਫੈਸਲਾ ਕਰਿਆ ਕਰਦੇ ਸੀ। ਕਿਉਂ ਭਾਜੀ?
ਇਹ ਇਹ ਉਹ ਤਖਤ ਆ ਜਿਹਦੇ ਅੱਗੇ ਦੁਨੀਆ ਦੀਆਂ ਮਹਾਨ ਬਾਦਸ਼ਾਹੀਆਂ ਕਿਸੇ ਵੇਲੇ ਆ ਕੇ ਝੁਕਦੀਆਂ ਸਨ। ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਵੇਂ ਇਹਨੂੰ ਦੀਨਾਨਗਰ ਨੂੰ ਲਾਹੌਰ ਦਰਬਾਰ ਦੀ ਗਰਮੀਆਂ ਦੀ ਰਾਜਧਾਨੀ ਕਿਹਾ ਜਾਂਦਾ, ਤਾਂ ਇੱਥੇ ਦਰਬਾਰ ਲੱਗਦੇ, ਬੜੇ ਬੜੇ ਵੱਡੇ ਦਰਬਾਰ ਲੱਗੇ ਇੱਥੇ। ਇੱਥੇ ਬੜੇ ਇਤਿਹਾਸਕ ਫੈਸਲੇ ਜਿਹੜੇ ਆ ਉਹ ਇਸ ਤਖਤ 'ਤੇ ਬੈਠ ਕੇ ਮਹਾਰਾਜਾ ਰਣਜੀਤ ਸਿੰਘ ਨੇ ਕੀਤੇ। ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਅਫਗਾਨਿਸਤਾਨ ਦੇ ਬਾਰੇ ਇਹ ਕਿਹਾ ਜਾਂਦਾ ਕਿ ਉਹਨੂੰ ਅੱਜ ਤੱਕ ਕੋਈ ਵੀ ਦੇ ਮੁਲਕ ਜਿੱਤ ਨਹੀਂ ਸਕਿਆ।
ਹਾਂ ਬਿਲਕੁਲ,
ਛੇ ਅਮਰੀਕਾ ਵਰਗੇ, ਰੂਸ ਵਰਗੇ, ਹੋਰ ਵੀ ਪਤਾ ਨਹੀਂ ਕਿੰਨੇ ਹਾਰ ਗਏ ਉੱਥੋਂ, ਮਤਲਬ ਖਾਲੀ ਹੱਥ ਚਲ ਗਏ।
ਜਿੱਥੇ ਅਮਰੀਕਾ ਵਰਗੇ ਦੇਸ਼ ਹਾਰ ਗਏ।
ਇਸ ਤਖਤ 'ਤੇ ਬੈਠ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਦਿਨ 'ਚ ਅਫਗਾਨਿਸਤਾਨ ਦੀ ਹੋਣੀ ਦਾ ਫੈਸਲਾ ਉਹਨਾਂ ਨੇ ਕੀਤਾ।
ਅੱਛਾ ਜੀ।
ਇੱਥੇ ਇੱਕ ਸੰਧੀ ਹੁੰਦੀ ਆ, ਉਹਨੂੰ ਤ੍ਰੈ ਦੇਸੀ ਸੰਧੀ ਕਿਹਾ ਜਾਂਦਾ ਵਾ, ਜਿਹੜੀ ਅਫਗਾਨਿਸਤਾਨ ਤਿੰਨ ਦੇਸ਼ਾਂ ਦੀ।
ਤ੍ਰੈ ਮਤਲਬ ਤਿੰਨ ਦੇਸ਼ਾਂ ਦੇ,
ਤਿੰਨ ਦੇਸ਼ ਕਿਹੜੇ ਕਿਹੜੇ ਸੀ? ਉਹ 'ਚ ਇੱਕ ਲਾਹੌਰ ਦਰਬਾਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਇੱਕ ਬਰਤਾਨੀਆ ਦਾ ਜਿਹੜਾ ਅੰਗਰੇਜ਼ ਹਕੂਮਤ ਸੀ ਜਿਹੜੀ, ਹਾਂ ਹਾਂਜੀ, ਤੇ ਦੂਜੇ ਨੰਬਰ ਤੀਜੇ ਨੰਬਰ 'ਤੇ ਜਿਹੜਾ ਗੱਦੀ ਤੋਂ ਲਾਹਿਆ ਬਾਦਸ਼ਾਹ ਸੀ ਸ਼ਾਹ ਸ਼ੁਜਾ ਅਫਗਾਨਿਸਤਾਨ ਦਾ।
ਮਹਾਰਾਜਾ ਰਣਜੀਤ ਸਿੰਘ ਜਿਹੜੀ ਇੰਡੀਆ ਦਾ ਇਸ ਸਾਈਡ ਸੀ, ਦਰਿਆ ਦੇ ਇਸ ਸਾਈਡ, ਅਫਗਾਨਿਸਤਾਨ ਦਾ।
ਸੋ ਉਹਨੂੰ ਤਖਤ 'ਤੇ ਬਿਠਾਲਣ ਦਾ ਫੈਸਲਾ ਵੀ ਇਹਨੂੰ ਫੇਰ ਆਪਾਂ ਰੀਸਟੋਰ ਕਰਨਾ ਅਫਗਾਨਿਸਤਾਨ ਦੇ ਤਖਤ 'ਤੇ, ਉਹ ਫੈਸਲਾ ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਤੇ ਉਹਨਾਂ ਦੇ ਨਾਲ ਜਿਹੜਾ ਬੈਠ ਕੇ ਇੱਥੇ ਹੋਇਆ। ਸੋ ਤੁਸੀਂ ਇਹ ਦੇਖ ਸਕਦੇ ਜੇ ਕਿ ਕਿਸ ਸਮੇਂ ਦੁਨੀਆ ਦੀਆਂ ਵੱਡੀਆਂ ਬਾਦਸ਼ਾਹੀਆਂ ਇਹ ਤਖਤ ਦੇ ਅੱਗੇ ਝੁਕਦੀਆਂ ਰਹੀਆਂ, ਪਰ ਇਹਦੀ ਅੱਜ ਦੀ ਤੁਸੀਂ ਹਾਲਾਤ, ਇਹ ਸਾਂਭਣ ਵਾਲੀਆਂ ਚੀਜ਼ਾਂ ਸੀ ਜਿਹੜੀਆਂ ਜਿਹੜੀਆਂ ਫਖਰ ਕਰਦੇ ਹਾਂ ਆਪਾਂ ਵੀ ਇਹ ਚੀਜ਼ਾਂ ਸਾਂਭਣੀਆਂ ਜਾਣੀ ਚਾਹੀਦੀਆਂ, ਪਰ ਉਹ ਹੋਇਆ ਨਹੀਂ।
ਹੂੰ। ਪਰ ਪਰ ਆਪਾਂ ਜਦ ਪਹਿਲਾਂ ਗੱਲ ਕਰ ਰਹੇ, ਤੁਸੀਂ ਮੈਨੂੰ ਦੱਸਿਆ ਵੀ ਇੱਕ ਅੰਗਰੇਜ਼ ਜਿਹੜਾ ਹੋਇਆ, ਉਹਨੇ ਮਤਲਬ ਇੱਕ ਕਿਤਾਬ ਲਿਖੀ, ਉਹਨੇ ਲਿਖਿਆ ਕਿ ਉਹਨੇ ਸਾਰਾ ਦਰਬਾਰ ਦਾ ਵਰਣਨ ਕੀਤਾ। ਉਹ ਕੀ ਸੀ ਤੁਸੀਂ ਪੜ੍ਹਿਆ?
ਉਹਦੇ 'ਚ ਜਦੋਂ ਉਹ ਇੱਕ ਵਫਦ ਆਇਆ ਨਾ ਅੰਗਰੇਜ਼ਾਂ ਦਾ, ਜਦੋਂ ਸੰਧੀ ਹੋਈ ਆ, ਮੀਟਿੰਗ ਹੋਈ ਆ, ਉਹਦੇ 'ਚ ਇੱਕ ਜਿਹੜਾ ਉਸ ਸਮੇਂ ਦਾ ਵਾਇਸਰਾਏ ਜਾਂ ਅੰਗਰੇਜ਼ਾਂ ਦਾ ਅਧਿਕਾਰੀ ਸੀ, ਉਹ 'ਚ ਅਧਿਕਾਰੀ ਭਾਰਤ ਦਾ, ਉਹਦਾ ਮਿਲਟਰੀ ਸੈਕਟਰੀ ਸੀ ਜੀ ਐਸ ਓਸਬੋਰਨ, ਉਹ ਉਸ ਵਫਦ ਦੇ ਨਾਲ ਸ਼ਾਮਲ ਸੀ।
ਹੂੰ
ਤਾਂ ਉਹਨੇ ਇੱਕ ਆਪਣੀ ਕਿਤਾਬ ਲਿਖੀ ਸੀ The Court and Camps of Maharaja Ranjit Singh. ਉਹ ਇੰਗਲਿਸ਼ ਦੀ ਕਿਤਾਬ ਆ। ਉਹਦੇ 'ਚ ਉਹਨੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਦਰਬਾਰ ਆ, ਜੋ ਕਿ ਉਹ ਜਦੋਂ ਆ ਕੇ ਨੇ ਦੇਖੀ ਇਹਦੀ ਸ਼ਾਨੋ ਸ਼ੌਕਤ, ਉਹਨੇ ਆਪਣੀ ਕਿਤਾਬ 'ਚ ਬੜਾ ਵਧੀਆ ਉਹਦਾ ਵਰਣਨ ਕੀਤਾ। ਉਹ ਇਸ ਦੀਨਾਨਗਰ ਦੇ ਦਰਬਾਰ ਦਾ ਹਵਾਲਾ ਦਿੰਦਾ, ਕਹਿੰਦਾ ਜਦੋਂ ਅਸੀਂ ਮਹਾਰਾਜ ਸਾਹਿਬ ਦੇ ਸਾਹਮਣੇ ਪਹੁੰਚੇ, ਕਹਿੰਦੇ ਵੀ ਤਖਤ ਜਿਹੜਾ ਇਹੋ ਹੀ ਤਖਤ ਆ, ਇਹਦੇ 'ਤੇ ਜਿਹੜਾ ਮਹਾਰਾਜੇ ਨੇ ਉਹ ਜਿਹੜੀ ਉਹਨਾਂ ਦੀ ਇੱਕ ਜਿਹੜਾ ਬਣਿਆ ਸਿੰਘਾਸਨ ਉਹਨਾਂ ਦਾ, ਜਿਹੜਾ ਅੱਜ ਕੱਲ੍ਹ ਇੰਗਲੈਂਡ 'ਚ ਪਿਆ ਮਿਊਜ਼ੀਅਮ ਦੇ ਵਿੱਚ, ਸੋਨੇ ਦਾ ਤਖਤ ਜਿਹੜਾ, ਉਹ ਉਹਦੇ 'ਤੇ ਸੀ ਤੇ ਉੱਤੇ ਮਹਾਰਾਜ ਸਾਹਿਬ ਬੈਠੇ ਸੀ।
ਹਾਂ, ਆਹੀ ਤਖਤ ਹੈ। ਹਾਂ
ਉਹਨਾਂ ਦੇ ਸੱਜੇ ਹੱਥ ਕਿਹੜਾ ਕਿਹੜਾ ਸਰਦਾਰ ਖੜਾ ਸੀ, ਉਹ ਖੂਬਸੂਰਤੀ ਦੱਸੀ ਉਹਨਾਂ ਦੇ ਕਿੱਡੇ ਸੋਹਣੇ ਕੱਪੜੇ ਸਨ।
ਹਾਂ।
ਮਹਾਰਾਜਾ ਰਣਜੀਤ ਸਿੰਘ ਬਾਰੇ ਦੱਸਦੇ ਕਿ ਉਹਨਾਂ ਨੇ ਮਤਲਬ ਮਲਮਲ ਦਾ ਉਹ ਲਿਬਾਸ ਪਹਿਨਿਆ ਸੀ ਅਤੇ ਮੋਢੇ 'ਤੇ ਉਹਨਾਂ ਨੇ ਕੋਹੇ ਨੂਰ ਹੀਰਾ ਜਿਹੜਾ ਬੱਧਾ ਹੋਇਆ ਸੀ ਅਤੇ ਆਲੇ ਦੁਆਲੇ ਕਹਿੰਦੇ ਸਰਦਾਰ ਖੜ੍ਹੇ।
ਹੂੰ।
ਕਹਿੰਦੇ ਵੀ ਮੈਂ ਇਹ ਮੰਨਦਾ ਵਾਂ ਕਿ ਦੁਨੀਆ ਦੇ ਜਿੰਨੇ ਵੀ ਦਰਬਾਰ ਆ ਜਾਂ ਬਾਦਸ਼ਾਹ ਵਾ, ਕਹਿੰਦੇ ਵੀ ਮੈਨੂੰ ਇਹ ਤੋਂ ਖੂਬਸੂਰਤ ਦਰਬਾਰ ਕੋਈ ਹੋਰ ਨਹੀਂ ਲੱਭਾ। ਫਿਰ ਉਹ ਉਹਨਾਂ ਨੇ ਇਹਦੀ ਸ਼ਾਨ ਇਹ ਵੀ ਦੱਸੀ ਵੀ ਇੱਥੇ ਜਿਹੜੀਆਂ ਕਨਾਤਾਂ ਲੱਗੀਆਂ ਸੀ,
ਮਤਲਬ ਇਹ ਕਨਾਤਾਂ,
ਤੁਸੀਂ ਲਾ ਲਓ ਵੀ ਉਹ ਉੱਥੇ ਕੁੰਡੇ ਸੀ, ਆਹ ਜਿਹੜੇ ਆਹ ਜਿਹੜੇ ਆਹ ਜਿਹੜੇ ਮਘੋਰੇ ਜਿਹੇ ਹੋਏ ਜਿਹੜੇ, ਹਾਂਜੀ ਮਘੋਰੇ ਇੱਥੇ ਨਾ ਕੁੰਡੇ ਲੱਗੇ ਸੀ ਅਤੇ ਉਹ ਉਹਦੇ ਨਾਲ ਬੰਨ੍ਹ ਕੇ ਅਤੇ ਇੱਦਾਂ ਗਾਂਹ ਨੂੰ ਅੱਗੇ ਜਾਂ ਚਾਨਣੀ ਆਪਾਂ ਕਹਿ ਦਿੰਦੇ ਹਾਂ ਹੈ ਨਾ ਅੱਜ ਅੱਜ ਦੀ ਲੈਂਗੁਏਜ 'ਚ, ਸੋ ਉਹ ਲੱਗੀਆਂ ਅਤੇ ਉਹ ਉਹਨਾਂ ਨੇ ਦੱਸਿਆ ਵੀ ਉਹ ਰੇਸ਼ਮ ਦੀਆਂ, ਉਹ 'ਚ ਸੋਨੇ ਦੀਆਂ ਮਤਲਬ ਲੜੀਆਂ ਸੀ, ਮਤਲਬ ਤਾਰਾਂ ਲਮਕਦੀਆਂ, ਬਹੁਤ ਮਤਲਬ ਕਹਿੰਦਾ ਵੀ ਖੂਬਸੂਰਤ ਜਿਹੜਾ ਉਹਨਾਂ ਦਾ ਦਰਬਾਰ ਜਿਹੜਾ ਲੱਗਾ ਸੀ।
ਅੱਛਾ, ਉਹ ਜਿੱਥੇ ਉਹ ਸਾਹਮਣੇ ਉੱਪਰ ਉਹ ਜਿਹੜੀ ਉੱਪਰ ਬਨੇਰੇ ਟੁੱਟੇ ਆ। ਅੱਛਾ, ਮੋਰੇ ਥੱਲੇ। ਹਾਂ, ਤਾਰਾਂ ਲਮਕਦੀਆਂ ਸੀ।
ਅਤੇ ਮਹਾਰਾਜ ਸਾਹਿਬ ਇੱਥੇ ਦੋ ਮਹੀਨੇ ਬਹਿ ਕੇ ਸਾਰਾ ਇੱਥੇ ਆਪਣਾ ਸਾਰਾ ਰਾਜ ਭਾਗ ਦਾ ਜਿਹਨੇ ਇੱਥੋਂ ਇੱਥੇ ਕੋਈ ਵੀ ਫੈਸਲਾ, ਜਦੋਂ ਇੱਕ ਰੋਪੜ ਇਹਨਾਂ ਦੀ ਸੰਧੀ ਹੁੰਦੀ ਆ ਅੰਗਰੇਜ਼ਾਂ ਦੇ ਨਾਲ, ਹਾਂਜੀ, ਉਹ ਮੀਟਿੰਗ ਕਰਨ ਦਾ ਫੈਸਲਾ ਵੀ ਇੱਥੇ ਇਸੇ ਦੀਨਾਨਗਰ ਵਿਖੇ ਫੈਸਲਾ ਹੋਇਆ।
ਜਿਹੜੀ ਦਰਬਾਰ ਖਾਲਸਾ ਨੇ ਅੱਜਕੱਲ੍ਹ ਜਗ੍ਹਾ ਨਿਕਲੀ ਪਿੱਛੇ ਜੇ ਹਨਾ,
ਕਸ਼ਮੀਰ ਦੀ ਚੜ੍ਹਾਈ ਕਰਨ ਦੀ ਜਿਹੜੀ ਵਿਉਂਤਬੰਦੀ ਉਹ ਵੀ ਇੱਥੇ ਲਿਖੀ ਗਈ ਇਸੇ ਜਗ੍ਹਾ 'ਤੇ।
ਇਸੇ ਜਗ੍ਹਾ ਤੇ ਬਣੀ।
ਬੜੇ ਮਤਲਬ ਲਾਹੌਰ ਦਰਬਾਰ ਦੇ ਬੜੇ ਜਿਹੜੇ ਅਹਿਮ ਫੈਸਲੇ ਜਿਹੜੇ ਸੀ ਉਹ ਉਹ ਇੱਥੋਂ ਦੀਨਾਨਗਰ ਤੋਂ ਹੀ ਹੋਏ। ਸੋ ਇਹ ਜਿਹੜੀ ਇਤਿਹਾਸਕ ਤੌਰ 'ਤੇ ਇਮਾਰਤ ਹੈ, ਇਹਦਾ ਮਤਲਬ ਆਪਾਂ ਜੇ ਕਹੀਏ ਵੀ ਬਹੁਤ ਵੱਡਾ ਸਥਾਨ ਆ ਇਤਿਹਾਸ 'ਚ, ਇਹਨੂੰ ਸਾਂਭਿਆ ਜਾਣਾ ਚਾਹੀਦਾ। ਅਸੀਂ ਫਖਰ ਕਰਦੇ ਆ ਨਾ, ਅਸੀਂ ਤਾਂ ਅਫਗਾਨਿਸਤਾਨ ਤੱਕ ਰਾਜ ਕੀਤਾ, ਅਤੇ ਫਿਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣ ਲਈ ਚਾਹੀਦਾ ਤਾਂ ਕੁਝ ਹੈਗਾ ਨਾ ਵੀ ਕੌਣ ਹੋਇਆ ਮਹਾਰਾਜਾ ਰਣਜੀਤ ਸਿੰਘ, ਜਾਂ ਆਹ ਤਖਤ ਹੀ ਉਹਨਾਂ ਦੀ, ਆਹ ਉਹਨਾਂ ਦੀ ਰਿਹਾਇਸ਼ ਸੀ, ਸਾਰਾ ਕੁਝ। ਸੋ ਅਸੀਂ ਤਾਂ ਬਾਰ-ਬਾਰ ਇਹ ਜ਼ਿਕਰ ਕਰ ਰਹੇ ਹਾਂ, ਲੋਕਾਂ ਨੂੰ ਵੀ ਕਹਿ ਰਹੇ ਹਾਂ, ਸ਼੍ਰੋਮਣੀ ਕਮੇਟੀ ਕੋਲ ਪਹੁੰਚ ਕੀਤੀ, ਪੰਜਾਬ ਸਰਕਾਰ ਨੂੰ ਵੀ, ਆਪਾਂ ਸਾਡੀ ਕੋਈ ਸੰਸਥਾ ਵਾ ਵਿਰਾਸਤੀ ਮੰਚ ਬਟਾਲਾ। ਸੋ ਅਸੀਂ ਲਗਾਤਾਰ ਯਤਨ ਕਰ ਰਹੇ ਹਾਂ ਵੀ ਇਹ ਇਹ ਅਜੇ ਵੀ ਚਲੋ ਸਾਂਭੀ ਜਾ ਸਕਦੀ ਹੈ, ਇਸ ਹਾਲਤ 'ਚ ਹੈਗੀ ਹੈ, ਜੇ ਕੋਸ਼ਿਸ਼ ਕੀਤੀ ਜਾਵੇ ਸਾਂਭੀ ਜਾ ਸਕਦੀ ਹੈ, ਇਹਨੂੰ ਸਾਂਭਿਆ ਜਾਣਾ ਚਾਹੀਦਾ।
ਹੂੰ। ਮੈਂ ਦੇਖਦਾ ਸੀ ਅੱਗੇ ਆਪਾਂ ਦੇਖ ਰਹੇ ਵੀ ਥੱਲੜੇ ਬੰਨਿਓ ਬਿਲਕੁਲ ਥੱਲੇ ਨੀਹਾਂ ਭਰੀਆਂ, ਫਿਰ ਉੱਪਰ ਜਿਵੇਂ ਪੁਰਾਣੀ ਸ਼ਾਹੀ ਚੀਜ਼ ਬਣੀ ਆ ਉੱਦਾਂ ਹੀ, ਫਿਰ ਇੱਕ ਦੇ ਬਹੁਤ ਸੋਹਣਾ ਇਹਦੇ ਉੱਤੇ ਸੋਹਣੀ ਜਾਂ ਸਿੱਲ ਲੱਗੀ ਜਾਂ ਸੋਹਣੀ ਵਿਛਾਈ ਹੋਊਗੀ, ਫਿਰ ਉੱਤੇ ਸਿੰਘਾਸਣ ਰੱਖਿਆ ਜਾਂਦਾ ਸੀ, ਫਿਰ ਇਦਾਂ ਦੂਰ ਤੱਕ ਦਰਬਾਰ ਲੱਗਿਆ ਕਰਦਾ ਸੀ।
ਬਿਲਕੁਲ ਜੀ, ਤੁਸੀਂ ਵੇਖੋ ਥੱਲੇ ਡਿਜ਼ਾਈਨ ਬਣਿਆ ਇਹਦਾ, ਆਹ ਤਾਂ ਹੁਣ ਤੇ ਇੱਥੇ ਆ ਟੀਕੇ ਪਏ ਆ, ਜਾਂ ਵੇਖੋ ਸਿਰਿੰਜ ਵੀ ਤੁਸੀਂ ਵਿਖਾਓ, ਆਹ ਮੈਂ ਕਹੂੰਗਾ ਆਹ ਵੇਖੋ ਆ ਆ ਹੁਣ ਤੇ ਮਤਲਬ ਆਹ ਪਹਿਲੋਂ ਦੀ ਜਦੋਂ ਸ਼ਾਨ ਤੁਹਾਨੂੰ ਦੱਸਿਆ ਵੀ ਉਹ ਜਿਹਦਾ ਉਹ ਉਹ ਕਿਤੇ ਕਿਸੇ ਨੂੰ ਕਿਤੇ ਪੜ੍ਹਨੀ ਹੋਵੇ ਨਾ ਰਣਜੀਤ ਸਿੰਘ ਦੇ ਰਾਜ ਦੀ ਸ਼ਾਨ, ਉਹ ਜਿਹੜੀ ਜੀ ਐਸ ਔਸਬੋਰਨ ਦੀ ਕਿਤਾਬ ਹੈ ਨਾ Court and Camps of Maharaja Ranjit Singh, ਉਹ ਜ਼ਰੂਰ ਪੜ੍ਹਨੀ ਚਾਹੀਦੀ ਹੈ।
ਮੈਂ ਵੀ ਇਸ ਤੇ ਵੀ ਗੱਲ ਤੇ ਵੀ ਆਉਣਾ ਸੀ ਕਿ ਕਿ ਹੁਣ ਨਸ਼ੇ ਦਾ ਅੱਡਾ ਬਣ ਗਿਆ ਸ਼ਾਇਦ ਇਹ।
ਇੱਕ ਅੰਗਰੇਜ਼ ਲਿਖਾਰੀ ਜਿਹੜਾ ਈਸਟ ਇੰਡੀਆ ਕੰਪਨੀ ਵੱਲੋਂ ਆ, ਉਹ ਆ ਕੇ ਆਪਣੀ ਅੱਖੀਂ ਦੇਖਿਆ ਜਿਹੜਾ ਹਾਲ ਆ, ਉਹਨੇ ਆਪਣੀ ਕਿਤਾਬ 'ਚ ਉਦੋਂ ਲਿਖਿਆ।
ਸਵਾਦ ਤਾਂ ਉਹੀ ਹੈ ਨਾ ਵੀ ਸਵਾਦ ਉਦੋਂ ਆਉਂਦਾ ਜਦੋਂ ਦੁਸ਼ਮਣ ਸ- ਤੁਹਾਡੀ ਸਲਾਹਤ ਕਰੇ, ਸਲਾਹਤ ਕਰੇ।
ਆ ਦੁਸ਼ਮਣ ਜਾਂ ਵਿਰੋਧੀ ਜਾਂ ਕੋਈ ਦੂਜਾ ਬੰਦਾ ਤੁਹਾਡੀ ਗੱਲ ਕਰੇ। ਤੇ ਉਹਨੇ ਤਾਂ ਜਿਹੜੀ ਲਿਖੀ ਆ ਦੀਨਾਨਗਰ ਦੀ, ਉਹ 'ਚ ਪੇਂਟਿੰਗ ਵੀ ਹੈਗੀ ਇੱਕ ਵੀ ਉਹ ਕਿੱਦਾਂ ਉਹ ਦੀਨਾਨਗਰ ਦੀ, ਦੀਨਾਨਗਰ ਕਹਿੰਦੇ ਸੀ ਉਦੋਂ, ਵੀ ਉਹ ਕਿੱਡਾ ਉਹਨਾਂ ਖੂਬਸੂਰਤ ਚਿੱਤਰਿਆ ਉਹ ਚੀਜ਼ ਨੂੰ।
ਹੂੰ। ਅੱਛਾ, ਮੈਂ ਦੇਖਦਾ ਸੀ ਆ ਹੁਣ ਵਿੱਚ ਪਿੱਪਲ ਉੱਗ ਗਏ, ਜਮਾਂ ਹੀ ਬਿਲਕੁਲ ਖੰਡਰ ਹੋ ਗਿਆ। ਇਸ ਦੇ ਅਗਲੇ ਦਿਨ ਤੁਸੀਂ ਦੋ ਤਸਵੀਰਾਂ ਵੀ ਲਾਈਆਂ ਨੇ।
ਉਹਦੇ 'ਚ ਇੱਦਾਂ ਵਾ, ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਸਾਲ ਉਨੱਤੀ ਜੂਨ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਹੁੰਦੀ ਹੈ। ਸੋ ਅਸੀਂ ਜਦੋਂ ਇੱਥੇ ਦੋ ਹਜ਼ਾਰ ਇੱਕੀ ਵੀਹ ਇੱਕੀ 'ਚ ਵੀ ਆਏ ਤਾਂ ਲੋਕਾਂ ਨੂੰ ਬਹੁਤੀ ਜਾਣਕਾਰੀ ਨਹੀਂ, ਇੱਥੋਂ ਤੱਕ ਕਿ ਸ਼ਹਿਰ ਦੇ ਲੋਕਾਂ ਨੂੰ ਵੀ ਨਹੀਂ ਪਤਾ, ਕਿਉਂਕਿ ਵਿੱਚ ਜੇ ਕੋਈ ਇੱਧਰ ਆਉਂਦਾ ਨਹੀਂ ਕੋਈ। ਹਾਂ, ਅਮਲੀ ਕਾਫੀ ਆ ਜਾਂਦੇ ਇੱਥੇ ਨਸ਼ੇ ਨੇ ਆ, ਉਹ ਆਉਂਦੇ।
ਅਮਲੀ ਉਹ ਟੀਕੇ ਟੂਕੇ ਲਾਉਣ।
ਅਤੇ ਜਦੋਂ ਆਪਾਂ ਲੋਕਾਂ ਨੂੰ ਥੋੜ੍ਹਾ ਦੱਸਿਆ ਤਾਂ ਉਹ ਕੋਈ ਨੇ ਕੋਈ ਦੱਸਿਆ ਨਾ ਕੋਈ, ਕਹਿੰਦੇ ਉਹ ਹੈਗਾ ਤਾਂ ਹੈ ਖੰਡਰ ਜਿਹਾ, ਪਤਾ ਨਹੀਂ ਕੀ ਹੈ। ਚਲੋ ਆਪਾਂ ਅਵੇਅਰਨੈਸ ਕਰਨੀ ਸ਼ੁਰੂ ਕੀਤੀ।
ਅੱਛਾ ਜੀ।
ਆਪਾਂ ਇੱਥੇ ਹਰ ਸਾਲ ਉਨੱਤੀ ਮਈ ਨੂੰ ਆਪਾਂ ਇੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਂਦੇ ਹਾਂ, ਜਿਹਦੇ 'ਚ ਆਪਾਂ ਕੋਈ ਢਾਡੀ ਜਥਾ ਵੀ ਲੈ ਕੇ ਆਉਂਦੇ, ਉਹਨਾਂ ਦੇ ਪ੍ਰਸੰਗ ਦੱਸੀਦੇ ਆ। ਸੋ ਆਹ ਤਸਵੀਰਾਂ ਵੀ ਕੁਝ ਲਾਉਣ ਦਾ ਯਤਨ ਕੀਤਾ ਵੀ ਘੱਟੋ ਘੱਟ ਜੇ ਕੋਈ ਆਵੇ ਤਾਂ ਉਹਨੂੰ ਇੰਨਾ ਚਲੋ ਪਤਾ ਜੇ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਇਹ ਕੋਈ ਜਗ੍ਹਾ ਵਾ। ਸੋ ਬੜੀ ਖਾਸ ਹੈ ਜੀ, ਅਤੇ ਸਾਡਾ ਤਾਂ ਪਤਾ ਨਹੀਂ ਹੁਣ ਇਹਦੇ ਨਾਲ ਲਗਾਅ ਹੀ ਬੜਾ। ਅਸੀਂ ਤੇ ਜਦੋਂ ਕਿ ਦੀਨਾਨਗਰ ਆਈਏ ਅਤੇ ਹੋਰ ਕਿਤੇ ਅਸੀਂ ਜਾਈਏ ਨਾ ਜੇ, ਇੱਕ ਵਾਰ ਚਲੋ ਗੇੜਾ ਹੀ ਮਾਰ ਆਈਏ ਉੱਥੇ, ਕਿਉਂਕਿ ਇਹ ਸਾਡੇ ਜਿਹੜਾ ਅਸੀਂ ਮਾਣ ਕਰਦੇ ਆ ਨਾ ਆਪਣੇ, ਸਾਡਾ ਕਦੀ ਰਾਜ ਹੁੰਦਾ ਸੀ ਜਾਂ ਸਿੱਖ ਰਾਜ ਦੀਆਂ ਗੱਲਾਂ ਜਦੋਂ ਚੱਲਦੀਆਂ। ਸੋ ਇਹ ਉਹ ਤਵਾਰੀਖੀ ਇਮਾਰਤ ਆ, ਇਹਦੇ ਵੱਲ ਵੇਖ ਕੇ ਮਤਲਬ ਸਾਨੂੰ ਫਖਰ ਹੁੰਦਾ ਵਾ। ਅਤੇ ਹਾਂ, ਅਫਸੋਸ ਇਹ ਗੱਲ ਦਾ ਹੁੰਦਾ ਵੀ ਇਹਦੀ ਹਾਲਤ ਜਿਹੜੀ ਆ, ਜਿਹੜਾ ਜਿੱਥੇ ਸਾਨੂੰ ਮਾਣ ਅਸੀਂ ਕਰਦੇ ਜਿਹੜੇ ਇਤਿਹਾਸ 'ਤੇ, ਉਹ ਸਾਂਭਿਆ ਨਹੀਂ ਗਿਆ। ਇਹ ਇਹ ਸਾਂਭੀਆਂ ਜਾਣੀਆਂ ਚਾਹੀਦੀਆਂ।
ਸੋ ਅਮ, ਦਰਸ਼ਕਾਂ ਨੇ ਦੇਖਿਆ ਕਿ ਹਵੇਲੀ ਉਹ ਮਹਾਰਾਜਾ ਰਣਜੀਤ ਸਿੰਘ ਦੀ, ਮਹਾਰਾਜਾ ਰਣਜੀਤ ਸਿੰਘ ਜਿੱਥੇ ਕਦੇ ਆ ਕੇ ਵਿਚਰਿਆ ਕਰਦੀ, ਜਿੱਥੇ ਖਾਲਸਾ ਰਾਜ ਸਿੱਖ ਰਾਜ ਦੀ ਗੱਲ ਹੋਇਆ ਕਰਦੀ ਸੀ। ਪਰ ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਅੱਜ ਇੱਥੇ ਨਸ਼ੇ ਦਾ ਅੱਡਾ ਬਣ ਚੁੱਕਿਆ ਹੈ ਤੇ ਸਰਕਾਰ ਜ਼ਰੂਰ ਧਿਆਨ ਦੇਵੇ ਕਿ ਇਸ ਜਗ੍ਹਾ ਦੀ, ਇਸ ਵਿਰਾਸਤ ਦੀ ਸਾਂਭ ਸੰਭਾਲ ਹੋ ਸਕੇ। ਧੰਨਵਾਦ।